ਹਰ ਦੋਸਤ ਦੂਜੇ ਦੋਸਤ ਨੂੰ ਕਹਿੰਦਾ ਕਿ ਜਦੋਂ ਮੈਂ ਇੰਜੋਏ ਕਰਨ ਜਾਂਦਾ ਨਾ, ਤੇ ਮੈਂ ਤੀਹ ਮਿੰਟਸ ਲਗਾਨਾ, ਤੇ ਦੂਜਾ ਹੋਰ ਡਰ ਜਾਂਦਾ ਕਿ ਯਾਰ, ਉਹ ਮੇਰਾ ਭਰਾ ਤੀਹ ਮਿੰਟ ਇੰਜੋਏ ਕਰਕੇ ਆਇਆ ਤੇ ਮੈਂ ਦਸ ਮਿੰਟ ਕਿਉਂ ਕਰ ਰਿਹਾ?
ਹਾਂਜੀ,
YouTube ਦੇਖਦਾ ਹੈ, ਗੂਗਲਾਂ ਦੇਖਦਾ ਹੈ, ਸਾਰਾ ਨੈਟ ਸਰਫ ਕਰ ਮਾਰਦਾ ਹੈ ਕਿ ਮੈਂ ਕੀ ਹੋਰ ਕਰ ਸਕਦਾ। ਉਹਨੂੰ ਨਜ਼ਰ ਆਉਂਦਾ ਕੈਮੀਕਲ, ਉਹ ਕੈਮੀਕਲ ਖਾਣ ਲੱਗ ਪੈਂਦਾ, ਉਹ ਓਪੀਅਮ ਖਾਣ ਲੱਗ ਪੈਂਦਾ, ਨਸ਼ੇ ਦੇ ਉੱਪਰ ਪੈ ਜਾਂਦਾ ਤੇ ਵਧੀਆ ਖੁਸ਼ ਕਰਨਾ ਹੋਵੇ, ਕਿਉਂਕਿ ਵਧੀਆ ਦੇ ਚੱਕਰ ਦੇ ਵਿੱਚ ਉਹਨੂੰ ਇਹ ਨਹੀਂ ਪਤਾ ਕਿ ਉਹਦੇ ਸਰੀਰ ਦਾ ਕਿੰਨਾ ਸੱਤਿਆਨਾਸ਼ ਹੋ ਜਾਣਾ। ਕਿਸੇ ਨੂੰ ਸੰਤੁਸ਼ਟ ਕਰਨ ਦੇ ਲਈ ਅੱਜ ਕੱਲ ਦੀ ਯੁਵਾ ਪੀੜ੍ਹੀ ਆਪਣੀ ਬੇੜਾ ਗਰਕ ਕਰਦੀ ਪਈ। ਇੱਕੀ ਸਾਲ ਦਾ, ਅਠਾਰਾਂ ਸਾਲ ਦਾ, ਬਾਈ ਸਾਲ ਦਾ, ਪੱਚੀ ਸਾਲ ਦਾ ਮੁੰਡਾ ਕੀ ਕਹਿੰਦਾ ਹੈ ਕਿ ਜੀ ਮੈਨੂੰ ਮਰਦਾਨਾ ਕਮਜ਼ੋਰੀ ਹੈ। ਮੈਂ ਤਾਂ ਪਹਿਲਾਂ ਪੈਨੀ ਸੱਟ ਦੇਣਾ, ਮੈਂ ਪੁੱਛਦਾ, ਵੀਰੇ, ਕਿਹੜੀ ਮਰਦਾਨਾ ਕਮਜ਼ੋਰੀ ਹੈ ਤੈਨੂੰ? ਇੱਕ ਵਾਰੀ ਜਦੋਂ ਅਸੀਂ ਇੰਜੋਏ ਕਰ ਲੈਨੇ ਨਾ, ਦੂਜੀ ਵਾਰ ਇੰਜੋਏ ਕਰਨ ਲਈ ਰੈਡੀ ਉਹਨੂੰ ਮੈਨੂੰ ਇੱਕ ਘੰਟਾ ਲੱਗਦਾ। ਤੂੰ ਕਾਕਾ ਬਿਲਕੁਲ ਨਾਰਮਲ ਬੰਦਾ ਹੈ, ਤੈਨੂੰ ਕਿਸੇ ਦਵਾਈ ਦੀ ਲੋੜ ਨਹੀਂ, ਤੂੰ ਕਿਉਂ ਮੂਰਖ ਬਣਦਾ ਪਿਆ? ਉਹ ਕਹਿੰਦਾ, ਸਰ ਜੀ, ਮੈਂ ਤਾਂ ਜੀ ਇੰਟਰਨੈਟ ਤੇ ਸਰਫ ਕੀਤਾ ਸੀ, ਉਹ ਕਹਿੰਦਾ ਜੀ ਇਹ ਬਿਮਾਰੀ। ਮੈਂ ਕਿਹਾ ਕੋਈ ਬਿਮਾਰੀ ਨਹੀਂ ਹੈਗੀ। ਸੋ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਯੁਵਾ ਪੀੜ੍ਹੀ ਕਿਸੇ ਨੂੰ ਸੰਤੁਸ਼ਟ ਕਰਨ ਲਈ ਗੋਲੀਆਂ ਦੇ ਉੱਪਰ, ਨਸ਼ਿਆਂ ਦੇ ਉੱਪਰ ਡਿਪੈਂਡੈਂਟ ਹੋ ਰਹੀ ਹੈ, ਅਸਲੀ ਬੇੜਾ ਗਰਕ ਉਸਨੇ ਕੀਤਾ ਕਿ G N R H ਜਿਹੜਾ ਹਾਰਮੋਨ ਹੈ, ਜਿਹੜਾ ਗੋਨੈਡੋਟ੍ਰੋਪਿਕ ਮਰਦਾਨਗੀ ਦਾ ਮੇਨ ਕੀਟਾਣੂ ਹੈ, ਜਿਹੜਾ ਕਿ ਤੁਹਾਡੇ ਅੰਦਰ ਸਟਿਮੂਲੇਸ਼ਨ ਪੈਦਾ ਕਰਦਾ ਵੈ, ਤੁਹਾਡੇ ਅੰਦਰ ਉਤੇਜਨਾ ਪੈਦਾ ਕਰਦਾ ਵੈ, ਤੁਹਾਡੇ ਅੰਦਰ ਮੂਡ ਬਣਾਉਂਦਾ ਵੈ, ਉਹ ਮੂਡ ਬਣਨਾ ਹੀ ਬੰਦ ਹੋ ਜਾਂਦਾ। ਭਾਜੀ, ਅਫੀਮ ਤੁਸੀਂ ਕਹਿ ਤਾਂ ਦਿੱਤਾ ਖਾਂਦੇ ਆ, ਇੱਕ ਵਾਰ ਇੰਜੋਏ ਵੀ ਕਰ ਲਿਆ, ਟਾਈਮ ਵੀ ਵਧੀਆ ਲੱਗ ਗਿਆ, ਬਾਅਦ ਚ ਤੁਹਾਨੂੰ ਉਹਦੀ ਗਰੰਟੀ ਹੈਗੀ ਕਿ ਉਹਦੀ ਕੁਆਲਿਟੀ ਤੁਹਾਨੂੰ ਪਿਓਰ ਮਿਲਦੀ ਪਈ ਹੈ? ਚਲੋ ਗ੍ਰੰਥਾਂ 'ਚ ਲਿਖਿਆ ਕਿ ਉਹਦੀ ਇੱਕ ਮਾਤਰ ਡੋਜ਼ ਹੈਗੀ ਹੈ ਕਿ ਜਿਹੜੀ ਤੁਸੀਂ ਓਨੀ ਡੋਜ਼ 'ਚ ਲੈ ਸਕਦੇ ਹੋ। ਤੁਹਾਡੇ ਸਰੀਰ 'ਚ ਗਰਮੀ ਨਹੀਂ ਪਈ ਹੋਣੀ ਚਾਹੀਦੀ, ਤੁਹਾਨੂੰ ਲੂਜ਼ ਮੋਸ਼ਨ ਲੱਗੇ ਹੋਣੇ ਚਾਹੀਦੇ ਆ, ਤਾਂ ਇਹਦਾ ਰੋਲ ਲਿਖਿਆ ਹੋਇਆ ਹੈ। ਤੁਹਾਨੂੰ ਅਗਰ ਕੋਈ ਮਾਨਸਿਕ ਰੋਗ ਹੈ ਤਾਂ ਤੁਸੀਂ ਇਹਦਾ ਇਸਤੇਮਾਲ ਬਟ ਡਾਕਟਰ ਦੀ ਦੇਖ ਰੇਖ 'ਚ ਕਰੋ ਨਾ। ਅਸੀਂ ਤਾਂ ਆਪ ਹੀ ਡਾਕਟਰ ਬਣ ਬੈਠੇ ਆ। ਜਦੋਂ ਕੋਈ ਰੋਗ ਲੱਗ ਜਾਂਦਾ ਫਿਰ ਕਸੂਰਵਾਰ ਰੱਬ ਨੂੰ ਠਹਿਰਾਉਂਦੇ ਆ। ਬਈ ਇਹ ਨਹੀਂ ਦੇਖਣਾ ਕਿਸੇ ਨੂੰ ਜੋਏਗਾ ਜਿਹੜਾ ਅਸੀਂ ਆਪਣਾ ਸੱਤਿਆਨਾਸ਼ ਕਰ ਲਿਆ। ਮੇਨ ਤਾਂ ਮੋਰਫਿਨ ਹੀ ਹੈ ਨਾ, ਜਿਹੜਾ ਅਸੀਂ ਚਿੱਟੇ ਦਾ ਨਾਮ ਲੈਂਦੇ ਆ ਨਾ ਅਫੀਮ ਆਰਗੈਨਿਕ ਸੋਰਸ ਹੈ ਮੋਰਫਿਨ ਦਾ।
ਜੀ, ਠੀਕ ਹੈ।
ਉਹਦੇ ਵਿੱਚ ਮੋਰਫਿਨ ਹੀ ਹੁੰਦੀ ਐਕਟਿਵ ਇੰਗਰੀਡੀਐਂਟ ਜਿਹੜਾ ਕਿ ਨਸ਼ਾ ਪੈਦਾ ਕਰਦੀ ਹੈ। ਸਿਰਫ ਇਹ ਹੈ ਕਿ ਗ੍ਰੰਥਾਂ 'ਚ ਲਿਖਿਆ ਹੋਇਆ ਹੈ ਕਿ ਉਹਦੇ ਕੁਝ ਫਾਇਦੇ ਵੀ ਨੇ, ਬਟ ਉਹ ਡੋਜ਼ ਸਾਨੂੰ ਨਹੀਂ ਪਤਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਹਰ ਦੋਸਤ ਦੂਜੇ ਦੋਸਤ ਨੂੰ ਕਹਿੰਦਾ ਕਿ ਜਦੋਂ ਮੈਂ ਇੰਜੋਏ ਕਰਨ ਜਾਂਦਾ ਨਾ, ਤੇ ਮੈਂ ਤੀਹ ਮਿੰਟਸ ਲਗਾਨਾ, ਭਾਵੇਂ ਲਾਉਂਦਾ ਦੋ ਮਿੰਟ ਹੀ ਹੋਵੇ, ਬਟ ਉਹਨਾਂ ਦੂਜੇ ਨੂੰ ਇੰਨਾ ਕੋ ਡਰਾ ਦੇਣਾ ਤੇ ਦੂਜਾ ਹੋਰ ਡਰ ਜਾਂਦਾ ਕਿ ਯਾਰ, ਉਹ ਮੇਰਾ ਭਰਾ ਤੀਹ ਮਿੰਟ ਇੰਜੋਏ ਕਰਕੇ ਆਇਆ ਤੇ ਮੈਂ ਦਸ ਮਿੰਟ ਕਿਉਂ ਕਰ ਰਿਹਾ?
ਹਾਂਜੀ, ਹੂੰ
ਉਹ ਉਸ ਚੱਕਰ ਦੇ ਵਿੱਚ YouTube ਦੇਖਦਾ ਹੈ, ਗੂਗਲਾਂ ਦੇਖਦਾ ਹੈ, ਸਾਰਾ ਨੈਟ ਸਰਫ ਕਰ ਮਾਰਦਾ ਹੈ ਕਿ ਮੈਂ ਕੀ ਹੋਰ ਕਰ ਸਕਦਾ। ਉਹਨੂੰ ਨਜ਼ਰ ਆਉਂਦਾ ਕੈਮੀਕਲ, ਉਹ ਕੈਮੀਕਲ ਖਾਣ ਲੱਗ ਪੈਂਦਾ, ਉਹ ਓਪੀਅਮ ਖਾਣ ਲੱਗ ਪੈਂਦਾ, ਨਸ਼ੇ ਦੇ ਉੱਪਰ ਪੈ ਜਾਂਦਾ ਕਿ ਮੈਂ ਕਿਸੇ ਨੂੰ ਖੁਸ਼ ਕਰਨਾ ਵੈ ਤੇ ਵਧੀਆ ਖੁਸ਼ ਕਰਨਾ ਹੋਵੇ, ਕਿਉਂਕਿ ਵਧੀਆ ਦੇ ਚੱਕਰ ਦੇ ਵਿੱਚ ਉਹਨੂੰ ਇਹ ਨਹੀਂ ਪਤਾ ਕਿ ਉਹਦੇ ਸਰੀਰ ਦਾ ਕਿੰਨਾ ਸੱਤਿਆਨਾਸ਼ ਹੋ ਜਾਣਾ।
ਹੂੰ ਹੂੰ
ਕਿਸੇ ਨੂੰ ਸੰਤੁਸ਼ਟ ਕਰਨ ਦੇ ਲਈ ਅੱਜ ਕੱਲ ਦੀ ਯੁਵਾ ਪੀੜ੍ਹੀ ਆਪਣੀ ਬੇੜਾ ਗਰਕ ਕਰਦੀ ਪਈ ਹੈ। ਵਿਸ਼ਵਾਸ ਕਰਨਾ ਫਰੂਕੀ ਸਾਹਿਬ, ਇੱਕੀ ਸਾਲ ਦਾ, ਅਠਾਰਾਂ ਸਾਲ ਦਾ, ਬਾਈ ਸਾਲ ਦਾ, ਪੱਚੀ ਸਾਲ ਦਾ ਮੁੰਡਾ ਕੀ ਕਹਿੰਦਾ ਹੈ ਕਿ ਜੀ ਮੈਨੂੰ ਮਰਦਾਨਾ ਕਮਜ਼ੋਰੀ ਹੈ।
ਮੈਂ ਤਾਂ ਪਹਿਲਾਂ ਪੈਨ ਹੀ ਸਿੱਟ ਦਿੰਦਾ, ਮੈਂ ਪੁੱਛਦਾ, ਵੀਰੇ ਕਿਹੜੀ ਮਰਦਾਨਾ ਕਮਜ਼ੋਰੀ ਹੈ ਤੈਨੂੰ? ਉਹ ਕਹਿੰਦਾ, ਭਾਜੀ ਇੱਕ ਵਾਰੀ ਜਦੋਂ ਅਸੀਂ ਇੰਜੋਏ ਕਰ ਲੈਨੇ ਨਾ, ਦੂਜੀ ਵਾਰ ਇੰਜੋਏ ਕਰਨ ਲਈ ਰੈਡੀ ਉਹਨੂੰ ਮੈਨੂੰ ਇੱਕ ਘੰਟਾ ਲੱਗਦਾ। ਮੈਂ ਕਹਿੰਦਾ, ਮੈਂ ਤੇਰੇ ਕੰਨ ਤੇ ਖਿੱਚ ਕੇ ਮਾਰਨੀ ਕਾਕਾ, ਤੂੰ ਕਾਕਾ ਬਿਲਕੁਲ ਨਾਰਮਲ ਬੰਦਾ ਹੈ, ਤੈਨੂੰ ਕਿਸੇ ਦਵਾਈ ਦੀ ਲੋੜ ਨਹੀਂ, ਤੂੰ ਕਿਉਂ ਮੂਰਖ ਬਣਦਾ ਪਿਆ? ਉਹ ਕਹਿੰਦਾ, ਸਰ ਜੀ ਮੈਂ ਤਾਂ ਜੀ ਇੰਟਰਨੈਟ ਤੇ ਸਰਫ ਕੀਤਾ ਸੀ, ਉਹ ਕਹਿੰਦਾ ਜੀ ਇਹ ਬਿਮਾਰੀ ਹੈ। ਮੈਂ ਕਿਹਾ ਕੋਈ ਬਿਮਾਰੀ ਨਹੀਂ ਹੈਗੀ, ਤੂੰ ਮੂਰਖ ਬਣਿਆ, ਤੇਰੀ ਲੈਕ ਆਫ ਨੌਲੇਜ ਹੈ। ਸੋ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਯੁਵਾ ਪੀੜ੍ਹੀ ਕਿਸੇ ਨੂੰ ਸੰਤੁਸ਼ਟ ਕਰਨ ਲਈ ਗੋਲੀਆਂ ਦੇ ਉੱਪਰ, ਨਸ਼ਿਆਂ ਦੇ ਉੱਪਰ ਡਿਪੈਂਡੈਂਟ ਹੋ ਰਹੀ ਹੈ, ਅਸਲੀ ਬੇੜਾ ਗਰਕ ਉਸਨੇ ਕੀਤਾ। ਭਾਜੀ ਗੂਗਲ ਖੋਲ ਕੇ ਦੇਖ ਲਓ, ਮੈਨੂੰ ਕਮੈਂਟਾਂ ਤੇ ਜਿੰਨੀਆਂ ਮਰਜ਼ੀ ਗਾਲਾਂ ਕੱਢੀ ਜਾਓ, ਕੋਈ ਦਿੱਕਤ ਨਹੀਂ ਹੈਗੀ, ਪਰ ਗੂਗਲ ਖੋਲੋ, ਗੂਗਲ 'ਚ ਪਾਓ side effects of opium on male sex health, ਤੁਸੀਂ ਪਾਓ, ਉਹਦੇ 'ਚ ਵੱਡਾ ਵੱਡਾ ਲਿਖਿਆ ਹੋਊਗਾ ਕਿ G N R H ਜਿਹੜਾ ਹਾਰਮੋਨ ਹੈ, ਜਿਹੜਾ ਗੋਨੈਡੋਟ੍ਰੋਪਿਕ ਮਰਦਾਨਗੀ ਦਾ ਮੇਨ ਕੀਟਾਣੂ ਹੈ, ਜਿਹੜਾ ਕਿ ਤੁਹਾਡੇ ਅੰਦਰ ਸਟਿਮੂਲੇਸ਼ਨ ਪੈਦਾ ਕਰਦਾ ਵੈ, ਤੁਹਾਡੇ ਅੰਦਰ ਉਤੇਜਨਾ ਪੈਦਾ ਕਰਦਾ ਵੈ, ਤੁਹਾਡੇ ਅੰਦਰ ਮੂਡ ਬਣਾਉਂਦਾ ਵੈ, ਉਹ ਮੂਡ ਬਣਨਾ ਹੀ ਬੰਦ ਹੋ ਜਾਂਦਾ ਹੈ ਯੈਸ ਭਾਜੀ, ਗੂਗਲ 'ਤੇ ਲਿਖਿਆ, ਮੈਂ ਝੂਠ ਹੋ ਸਕਦਾ, ਗੂਗਲ ਥੋੜਾ ਝੂਠ ਹੋ ਸਕਦੀ ਹੈ।
ਹਾਂਜੀ। ਹਾਂਜੀ। ਅਫੀਮ ਨਾਲ।
ਗੂਗਲ ਖੋਲ ਕੇ ਦੇਖੋ, ਮੈਨੂੰ ਕਹਿੰਦਾ ਪੁੱਛਦੇ ਹੋ, ਮੈਂ ਤਾਂ ਜੋ ਪੜ੍ਹਿਆ ਲਿਖਿਆ ਤੁਹਾਨੂੰ ਦੱਸਤਾ, ਸਾਂਝਾ ਕਰ ਲਿਆ, ਤੁਹਾਡਾ ਮਨ ਅਮਲ ਕਰੋ, ਨਹੀਂ ਮਨ ਅਮਲ ਕਰੋ। ਭਾਜੀ ਅਫੀਮ ਤੁਸੀਂ ਕਹਿ ਤਾਂ ਦਿੱਤਾ ਖਾਂਦੇ ਆ, ਇੱਕ ਵਾਰ ਇੰਜੋਏ ਵੀ ਕਰ ਲਿਆ, ਟਾਈਮ ਵੀ ਵਧੀਆ ਲੱਗ ਗਿਆ, ਬਾਅਦ 'ਚ ਤੁਹਾਨੂੰ ਉਹਦੀ ਗਰੰਟੀ ਹੈਗੀ ਕਿ ਉਹਦੀ ਕੁਆਲਿਟੀ ਤੁਹਾਨੂੰ ਪਿਓਰ ਮਿਲਦੀ ਪਈ ਹੈ? ਚਲੋ ਗ੍ਰੰਥਾਂ 'ਚ ਲਿਖਿਆ ਕਿ ਉਹਦੀ ਇੱਕ ਮਾਤਰ ਡੋਜ਼ ਹੈਗੀ ਹੈ ਕਿ ਜਿਹੜੀ ਤੁਸੀਂ ਓਨੀ ਡੋਜ਼ 'ਚ ਲੈ ਸਕਦੇ ਹੋ ਤਾਂ ਤੁਹਾਨੂੰ ਫਾਇਦਾ ਕਰਦੀ ਹੈ, ਬਟ ਉਹਦਾ ਰੋਗ ਅਧਿਕਾਰ ਵੀ ਲਿਖਿਆ ਨਾ ਕਿ ਤੁਹਾਡੀ ਤਸੀਰ ਗਰਮ ਨਹੀਂ ਹੋਣੀ ਚਾਹੀਦੀ, ਤੁਹਾਡੇ ਸਰੀਰ 'ਚ ਗਰਮੀ ਨਹੀਂ ਪਈ ਹੋਣੀ ਚਾਹੀਦੀ, ਤੁਹਾਨੂੰ ਲੂਜ਼ ਮੋਸ਼ਨ ਲੱਗੇ ਹੋਣੇ ਚਾਹੀਦੇ ਆ, ਤਾਂ ਇਹਦਾ ਰੋਲ ਲਿਖਿਆ ਹੋਇਆ ਹੈ। ਤੁਹਾਨੂੰ ਅਗਰ ਕੋਈ ਮਾਨਸਿਕ ਰੋਗ ਹੈ ਤਾਂ ਤੁਸੀਂ ਇਹਦਾ ਇਸਤੇਮਾਲ ਬਟ ਡਾਕਟਰ ਦੀ ਦੇਖ ਰੇਖ 'ਚ ਕਰੋ ਨਾ। ਅਸੀਂ ਤਾਂ ਆਪ ਹੀ ਡਾਕਟਰ ਬਣ ਬੈਠੇ ਆ, ਜਦੋਂ ਕੋਈ ਰੋਗ ਲੱਗ ਜਾਂਦਾ ਹੈ, ਫਿਰ ਕਸੂਰਵਾਰ ਰੱਬ ਨੂੰ ਠਹਿਰਾਉਂਦੇ ਆ। ਬਈ ਇਹ ਨਹੀਂ ਦੇਖਣਾ ਕਿਸੇ ਨੂੰ ਜੋਏਗਾ ਜਿਹੜਾ ਅਸੀਂ ਆਪਣਾ ਸਤਿਆਨਾਸ਼ ਕਰ ਲਿਆ। ਭਾਜੀ ਬੂਟਾ ਤਾਂ ਇੱਕੋ ਹੀ ਹੈ, ਨਿਕਲਦੀ ਤਾਂ ਸਭ ਇੱਕੋ ਰੂਹ ਚੋਂ ਹੈ ਕਿ ਅਲੱਗ ਅਲੱਗ ਰੂਹਾਂ ਚੋਂ ਨਿਕਲਦੀ ਹੈ?
ਹੂੰ
ਕਿ ਇੱਕ ਮਾਰਸ ਤੋਂ ਪੱਟ ਕੇ ਲਿਆ ਰਿਹਾ, ਕਿ ਮੈਂ ਚੰਦਰਮਾ ਤੋਂ ਪੱਟ ਕੇ ਲਿਆ ਰਿਹਾ? ਨਿਕਲਦਾ ਉਸੇ ਬੂਟੇ ਚੋਂ ਹੀ ਹੈ।
ਹੂੰ
ਕੁਛ ਉਹਦੀ ਫੀਮ ਬਣ ਗਈ, ਕੁਛ ਡੋਡੇ ਬਣ ਗਏ, ਕੁਛ ਭੁੱਕੀ ਬਣ ਗਈ ਭਾਜੀ।
ਅੱਛਾ।
ਲੱਗ ਕੀ ਰਿਹਾ ਦੱਸੋ ਮੈਨੂੰ? ਮੇਨ ਤਾਂ ਮੋਰਫਿਨ ਹੀ ਹੈ ਨਾ, ਜਿਹੜਾ ਅਸੀਂ ਚਿੱਟੇ ਦਾ ਨਾਮ ਲੈਂਦੇ ਆ ਨਾ, ਅਫੀਮ ਆਰਗੈਨਿਕ ਸੋਰਸ ਹੈ ਮੋਰਫਿਨ ਦਾ।
ਹੂੰ। ਜੀ। ਠੀਕ ਹੈ।
ਉਹਦੇ ਵਿੱਚ ਮੋਰਫਿਨ ਹੀ ਹੁੰਦੀ ਐਕਟਿਵ ਇੰਗਰੀਡੀਐਂਟ ਜਿਹੜਾ ਕਿ ਨਸ਼ਾ ਪੈਦਾ ਕਰਦੀ ਹੈ।
ਠੀਕ ਹੈ।
ਸਿਰਫ ਇਹ ਹੈ ਕਿ ਗ੍ਰੰਥਾਂ 'ਚ ਲਿਖਿਆ ਹੋਇਆ ਹੈ ਕਿ ਉਹਦੇ ਕੁਝ ਫਾਇਦੇ ਵੀ ਨੇ, ਬਟ ਉਹ ਡੋਜ਼ ਸਾਨੂੰ ਨਹੀਂ ਪਤਾ।
ਹੂੰ
ਫਰੂਕੀ ਸਾਹਿਬ, ਗਰਮ ਤਸੀਰ ਦੇ ਬੰਦੇ ਨੂੰ ਤੁਸੀਂ ਅਫੀਮ ਖਿਲਾ ਦੋਗੇ ਨਾ, ਉਹਨੂੰ ਘਬਰਾਹਟ ਸ਼ੁਰੂ ਹੋ ਜਾਊਗੀ, ਉਹਨੂੰ ਬੀਪੀ ਦੀ ਬਿਮਾਰੀ ਲੱਗ ਜਾਊਗੀ ਤੇ ਧੜਕਣ ਵਧਣ ਲੱਗ ਪਊਗੀ, ਉਹਨੂੰ ਹੌਲ ਪੈਣ ਲੱਗ ਪਊਗੇ, ਉਹਨੂੰ ਗੁੱਸਾ ਚਿੜਚਿੜਾਪਨ ਲੱਗ ਪਊ, ਜਦੋਂ ਅਫੀਮ ਖੁਰੂਗੀ ਤਦ।
ਹੂੰ
ਜਦ ਤੱਕ ਤਾਂ ਨਸ਼ੇ ਤਦ ਤੱਕ ਤਾਂ ਬਾਹੂ ਰਾਜਾ ਵੈ, ਜਦੋਂ ਖੁਰੀ ਤਦ ਆਪਣੀ ਓਕੇ ਰਿਪੋਰਟ ਹੋ ਜਾਣੀ, ਫਿਰ ਅਸੀਂ ਦੁਬਾਰਾ ਫੇਰ ਖਾ ਲੈਂਦੇ ਹਾਂ। ਭਾਜੀ ਦੇਖੋ, ਅੱਬਲ ਤਾਂ ਤੁਸੀਂ ਛੱਡ ਹੀ ਨਹੀਂ ਸਕਦੇ। ਅਗਰ ਤੁਸੀਂ ਛੱਡਣਾ ਚਾਹੋਗੇ ਤੁਹਾਨੂੰ ਮੈਡੀਕਲ ਹੈਲਪ ਲੈਣੀ ਪਊਗੀ।
ਠੀਕ ਹੈ।
ਹੁਣ ਤੁਸੀਂ ਮੈਡੀਕਲ ਹੈਲਪ ਲਓਗੇ, ਲੋਕ ਡਾਕਟਰ ਤੁਹਾਨੂੰ ਜੀਭ ਥੱਲੇ ਰੱਖਣ ਵਾਲੇ ਅੰਗਰੇਜ਼ੀ ਗੋਲੀ ਲਾ ਦੋਗੇ।
ਠੀਕ ਹੈ।
ਬਟ ਉਹ ਇੱਕ ਨਸ਼ੇ ਨੂੰ ਛੱਡ ਕੇ ਦੂਜੇ ਨਸ਼ੇ ਤੇ ਲੱਗ ਗਏ, ਨਸ਼ਾ ਡਿਫਰੈਂਟ ਤਾਂ ਹੋਇਆ ਨਹੀਂ।
ਹੂੰ ਜੀ।
ਉਹ ਵੀ ਉਹ ਵੀ ਬੁਪਰੀਨੋਰਫਿਨ ਹੈ, ਉਹਦਾ ਜਿਹੜਾ ਸਾਲਟ ਹੈ that is ਬੁਪਰੀਨੋਰਫਿਨ।
ਠੀਕ।
ਮਤਲਬ ਕਿ ਉਹਦੇ ਐਂਡ 'ਚ ਕੀ ਲਿਖਿਆ? ਮੋਰਫਿਨ। ਉਹਦੇ 'ਚ ਕੀ ਲਿਖਿਆ?
ਜਿਹੜੀ ਆਪਾਂ ਅਫੀਮ ਖਾਂਦੇ, ਭੁੱਕੀ ਖਾਂਦੇ, ਡੋਡੇ ਖਾਂਦੇ, ਉਹਦੇ ਵਿੱਚ ਕੀ ਹੈ?
ਮੋਰਫਿਨ।
ਜਿਹੜਾ ਉਹਦੇ ਐਕਟਿਵ ਇੰਗਰੀਡੀਐਂਟ ਮੋਰਫਿਨ ਹੀ ਹੈ ਨਾ।
ਠੀਕ ਹੈ।
So morphine in this form or morphine in that form, ਪਹਿਲਾਂ ਤਾਂ ਖਾਣੀ ਕਿਉਂ ਆ?
ਠੀਕ ਹੈ।
ਜੇ ਤੁਹਾਨੂੰ ਉਹਦੀ ਉਹਦੇ ਨਾ ਕੁਝ ਲੱਛਣ ਜਦ ਆਪਾਂ ਛੱਡਦੇ ਆ ਨਾ, ਕੁਝ ਲੱਛਣ ਹੁੰਦੇ ਨੇ ਕਿ ਜਿਵੇਂ ਘਬਰਾਹਟ ਹੋਣੀ, ਹੌਲ ਪੈਣੇ, ਰਾਤ ਨੀਂਦ ਨਾ ਆਣੀ, ਇੰਜੋਏ ਨਾ ਕਰ ਪਾਣਾ, ਤੋੜ ਲੱਗਣੀ, ਸਰੀਰ ਦੁਖਣਾ, ਲੂਜ਼ ਮੋਸ਼ਨ ਲੱਗ ਜਾਣੇ, ਅੱਖਾਂ 'ਚ ਹੰਝੂ ਨਿਕਲ ਜਾਣੇ।
ਹਾਂਜੀ ਹਾਂਜੀ। ਹੂੰ ਹੂੰ
ਹੁਣ ਜੇ ਆਹ ਸਭ ਚੀਜ਼ਾਂ ਹੈਗੀਆਂ ਨੇ ਤੇ ਤੁਸੀਂ ਥੋੜੀ ਜਿਹੀ will power ਰੱਖ ਕੇ, ਜੇ ਤੁਹਾਨੂੰ ਲੂਜ਼ ਮੋਸ਼ਨ ਰੱਖਦੇ ਆ ਤਾਂ ਲੂਜ਼ ਮੋਸ਼ਨ ਵਾਲੀ ਗੋਲੀ ਖਾ ਲਓ।
ਹੂੰ
ਜੇ ਤੁਹਾਨੂੰ ਕਮਜ਼ੋਰੀ ਲੱਗਦੀ ਆ ਜਾਂ ਤੋੜ ਮੱਚ ਤੇ ਜਾ ਕੇ ਗਲੂਕੋਸ ਲਵਾ ਲਓ, ਜਾਂ ਫਿਰ ਕਿਸੇ ਆਯੁਰਵੈਦਿਕ ਡਾਕਟਰ ਨਾਲ ਕੰਸਲਟ ਕਰ ਲਓ, ਜਾਂ ਫਿਰ ਥੋੜੀ ਜਿਹੀ will power strong ਰੱਖੋ ਨਾ।
ਹੂੰ ਹੂੰ
ਮੇਰੇ ਹਿਸਾਬ ਨਾਲ ਜੇ ਮਰਦ ਚਾਹਵੇ ਨਾ ਮੈਂ ਇਹ ਚੀਜ਼ ਛੱਡਣਾ ਚਾਹੁੰਦਾ, ਤੇ ਕੋਈ ਇਹੋ ਜਿਹੀ ਤਾਕਤ ਨਹੀਂ ਬਣੀ ਜਿਹਨੂੰ ਛੁਡਾ ਨਹੀਂ ਸਕਦੀ ਜਾਂ ਉਹ ਛੱਡ ਨਹੀਂ ਸਕਦਾ।
ਹੂੰ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ।
ਇਹ ਹਕੀਕਤ ਹੈ ਭਾਜੀ, ਤੁਸੀਂ ਆਪ ਸੋਚ ਲਓ।
ਹੂੰ ਹੂੰ।
ਤੁਹਾਨੂੰ ਮੈਂ ਆਫਰ ਕੀਤਾ ਭਾਈ ਤੁਸੀਂ ਕੋਲਡ ਡਰਿੰਕ, ਤੁਸੀਂ ਕਿਹਾ ਮੈਂ ਕੋਲਡ ਡਰਿੰਕ ਨਹੀਂ ਪੀਣੀ, ਮੈਂ ਤਾਂ ਬਲੈਕ ਕਾਫੀ ਪੀਊਂਗਾ ਜੀ, ਉਹ ਵੀ ਦੁੱਧ ਨਹੀਂ ਪਾਉਣਾ। ਤੁਸੀਂ ਆਪਣੇ ਨੂੰ ਕੰਟੈਂਟਮੈਂਟ 'ਚ ਪੱਕਾ ਰੱਖਿਆ ਨਾ ਕਿ ਮੈਂ ਨਹੀਂ ਲੈਣੀ, ਤੁਸੀਂ ਪੱਕੇ ਹੋ ਨਾ।
<laughs> ਜੀ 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 ਜੀ।
ਜਿਹੜਾ ਬੰਦਾ ਪੱਕਾ ਵਾ ਪੱਕਾ ਵਾ, ਜੇ ਉਹਨੇ ਸੋਚ ਲਿਆ ਮੈਂ ਛੱਡਣਾ ਤਾਂ ਉਹਨੇ ਛੱਡ ਦੇਣੀ ਹੈ।
ਹੂੰ
ਇਦਾਂ ਦੀ ਕੋਈ ਤਾਕਤ ਨਹੀਂ ਕਿ ਜਿਹੜੀ ਤੁਹਾਨੂੰ ਛੁਡਾ ਨਾ ਸਕੇ। ਹਾਂ, ਜਿਹੜਾ ਜਿਹੜਾ ਕਹਿੰਦਾ ਢਿੱਡ ਦੇ ਅੰਦਰੋਂ ਹੱਥ ਨਿਕਲ ਕੇ ਉਹਨੂੰ ਫੜ ਜਾਂਦਾ, ਜਿੱਦਾਂ ਜਿਹੜਾ ਬੰਦਾ ਸ਼ਰਾਬ ਪੀਂਦਾ ਨਾ, ਉਹਨੂੰ ਸ਼ਾਮ ਨੂੰ ਅੱਠ ਵਜੇ ਨਾ ਉਹਦੇ ਅੰਦਰੋਂ ਠੇਕੇ ਦੇ ਅੰਦਰ ਹੱਥ ਚਲਾ ਜਾਂਦਾ ਕਿ ਬੋਤਲ ਚੱਕ ਲੈ, ਚੱਲ ਉਹਨੂੰ ਬਹਿ ਕੇ ਪੀ ਲਈਏ।
ਹੂੰ
ਇਸੇ ਤਰੀਕੇ ਨਾਲ ਨਸ਼ੇ ਨੂੰ ਛੱਡਣ ਲਈ will power strong ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਬਚਪਨ ਦੀ ਗਲਤੀਆਂ ਸਭ ਤੋਂ ਵੱਡਾ ਕਾਰਨ ਹੈ ਇਸ ਚੀਜ਼ ਦਾ।
ਹੂੰ ਹੂੰ
ਹੁਣ ਅਸੀਂ ਛੋਟੇ ਹੁੰਦੇ ਆ, ਸਾਨੂੰ ਕਿਸੇ ਨੇ ਨੌਲੇਜ ਤਾਂ ਦਿੱਤੀ ਨਹੀਂ, ਜਿੰਨੀ ਕੁ ਸਾਨੂੰ ਮਤੀ ਹੁੰਦੀ, ਜਿੰਨੀ ਕੁ ਸਾਨੂੰ ਅਕਲ ਹੁੰਦੀ ਸੀ, ਉਸ ਹਿਸਾਬ ਨਾਲ ਸ਼ੁਰੂ ਕਰ ਦਿੰਦੇ ਆ।
ਹੂੰ ਹੂੰ। ਠੀਕ ਹੈ।
ਸੋਚਿਆ, ਗੰਦਾ ਵੀਡੀਓ ਦੇਖਿਆ, ਆਪਾਂ ਚਲੇ ਗਏ ਫਰੈਸ਼ ਹੋਣ ਲਈ ਜੀ।
ਹੂੰ ਹੂੰ
ਆਪਾਂ ਫਰੈਸ਼ ਹੋ ਗਏ, ਬਟ ਤਦ ਤਾਂ ਸਾਨੂੰ ਅਕਲ ਨਹੀਂ ਸੀਗੀ, ਕਿਉਂਕਿ ਸਾਡੇ ਹਾਰਮੋਨ ਪਰਚਮ ਤੇ ਸੀਗੇ, ਜੋਹਰ ਤੇ ਸੀਗੇ ਸਾਡੇ ਹਾਰਮੋਨ।
ਹੂੰ। ਠੀਕ ਹੈ।
ਉਹ ਹੌਲੀ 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 ਜਿੱਦਾਂ ਜ਼ਿੰਦਗੀ ਆਪਾਂ ਵਪਾਰਿਕ ਜ਼ਿੰਦਗੀ ਚ ਆਉਂਦੇ ਆ, ਸਾਨੂੰ ਟੈਨਸ਼ਨਾਂ ਪੈਂਦੀਆਂ ਵਾ, ਸਾਡਾ ਖਾਣ ਪਾਣ ਉੱਪਰ ਨੀਚੇ ਹੁੰਦਾ ਵਾ, ਸਾਡਾ ਕੰਮ ਕਰਨ ਦੇ ਵਿੱਚ ਆਸਕਤਤਾ ਵੱਧਦੀ ਹੈ, ਉਸ ਤਰ੍ਹਾਂ ਤੁਹਾਡੀ ਜਿਹੜੀ ਨਸਾਂ ਹੁੰਦੀਆਂ ਨੇ ਕਮਜ਼ੋਰ ਹੋ ਜਾਂਦੀਆਂ ਨੇ ਵਿਦੇਸ਼।
ਹੂੰ। ਠੀਕ ਹੈ।
ਇਹੋ ਜਿਹੇ ਰੋਗੀ ਨੂੰ ਆਪਣੇ ਤਸੀਰ ਦੇ ਹਿਸਾਬ ਨਾਲ ਆਪਣੀ ਨਬਜ਼ ਚੈੱਕ ਕਰਕੇ ਡਾਕਟਰ ਨਾਲ ਸੰਪਰਕ ਜ਼ਰੂਰ ਕਰਨਾ ਚਾਹੀਦਾ, Because ਜਿੰਨੇ ਬਚਪਨ ਦੀ ਗਲਤੀਆਂ ਕੀਤੀਆਂ ਉਹਨਾਂ ਦਾ ਟਾਈਮਿੰਗ ਕਦੀ ਨਹੀਂ ਹੋਊਗਾ, ਉਹਨੂੰ ਕਮਜ਼ੋਰੀ ਹਮੇਸ਼ਾ ਰਹੂਗੀ।
ਠੀਕ ਹੈ। ਠੀਕ ਹੈ।
ਕਈ ਲੋਕਾਂ ਨੂੰ ਤਾਂ ਧਾਤ ਦੀ ਸਮੱਸਿਆ ਹੋ ਜਾਂਦੀ ਹੈ ਕਿ ਕਿਸੇ ਨਾਲ ਗੱਲ ਕੀਤੀ, ਸੋਚਿਆ, ਨਾਲ ਹੀ ਚਿਪਚਿਪਾ ਪਾਣੀ ਨਿਕਲ ਗਿਆ।
ਠੀਕ ਹੈ।
ਸੋ ਭਾਜੀ ਇਹ ਸਭ ਤੋਂ ਵੱਡੇ ਕਾਰਨ ਨੇ ਜਿਹੜੇ ਕਿ ਤੁਹਾਡੀ ਟਾਈਮਿੰਗ ਜਿਹੜੀ ਕਿ ਕੁਦਰਤੀ ਤੌਰ ਤੇ ਤਿੰਨ ਤੋਂ ਚਾਰ ਮਿੰਟ ਹੋਣੀ ਚਾਹੀਦੀ, ਜਿਹੜਾ ਇਸ ਤੋਂ ਵੱਧ ਹੈ ਉਹ ਗੋਡ ਗਿਫਟਡ, ਜਿਹੜਾ ਇਸ ਤੋਂ ਘੱਟ ਹੈ ਉਹਨੂੰ ਇਲਾਜ ਦੀ ਲੋੜ ਹੈ।
ਹੂੰ ਹੂੰ ਹੂੰ। ਠੀਕ ਹੈ।
ਸੋ ਇਸ ਚੱਕਰ ਦੇ ਵਿੱਚ ਲੋਕ ਇਹ ਸੋਚਦੇ ਨੇ ਕਿ ਅਸੀਂ ਬਿਮਾਰ ਹਾਂ। ਜਿਹੜੇ ਬੰਦਾ ਮੈਨੂੰ ਆ ਕੇ ਕਹਿੰਦਾ ਭਾਜੀ ਮੇਰਾ ਟਾਈਮ ਚਾਰ ਪੰਜ ਮਿੰਟ ਲੱਗ ਰਿਹਾ, ਮੈਨੂੰ ਕਿਉਂ ਦਵਾਈ ਦੇਵਾਂ?
ਹੂੰ
ਜਿਹੜਾ ਬੰਦਾ ਕਹਿ ਰਿਹਾ ਭਾਜੀ ਇੱਕ ਵਾਰ ਇੰਜੋਏ ਕਰਨ ਤੋਂ ਬਾਅਦ ਦੂਜੀ ਵਾਰ ਇੰਜੋਏ ਕਰਨ ਤੇ ਮੈਂ ਇੱਕ ਘੰਟੇ 'ਚ ਰੈਡੀ ਹੋਣਾ, ਮੈਂ ਕਿਉਂ ਦਵਾਈ ਦੇਵਾਂ?
ਹੂੰ ਹੂੰ ਹੂੰ
ਮੇਰੀ ਗੱਲ ਸਮਝ ਗਏ ਨਾ ਤੁਸੀਂ ਭਾਜੀ? ਜਿਹੜਾ ਬੰਦਾ ਕਹਿੰਦਾ ਮੈਨੂੰ ਧਾਤ ਪੈਂਦੇ, ਮੈਂ ਕਿਹਾ ਵੀਰੇ I will help you out. ਜਿਹੜਾ ਬੰਦਾ ਕਹਿੰਦਾ ਵੀਰੇ ਮੇਰੇ ਦੋ ਮਿੰਟ ਤੋਂ ਵੀ ਘੱਟ ਟਾਈਮ ਲੱਗਦਾ, ਮੇਰੇ ਘਰ ਬਾਰ ਤੇ ਗੱਲ ਹੋਇਆ, ਮੈਂ ਉਹਨੂੰ ਹੈਲਪ ਕਰੂੰਗਾ।
ਹੂੰ।
ਜਿਹੜਾ ਬੰਦਾ ਕਹਿੰਦਾ ਭਾਜੀ ਮੈਂ ਡਾਇਬਟਿਕ ਹਾਂ, ਜਾਂ ਮੇਰੀ ਕੋਈ ਆਪਰੇਸ਼ਨ ਹੋਇਆ ਹੋਣਾ, ਜਾਂ ਮੈਂ ਕੋਈ ਸਰਜਰੀ ਦੇ ਦੌਰਾਨ ਹੋਇਆ, ਜਾਂ ਮੈਂ ਬਿਮਾਰੀ ਬਿਮਾਰੀ ਤੋਂ ਉੱਠਿਆ, ਜਾਂ ਮੈਨੂੰ ਕੋਈ ਗਠੀਆ ਹੋਇਆ, ਜਾਂ ਮੈਨੂੰ ਕੋਈ ਵੱਡੀ ਬਿਮਾਰੀ ਹੈ ਜਿਹਦੇ ਕਰਕੇ ਕਿ ਮੇਰੀ ਗ੍ਰਸਤ ਜ਼ਿੰਦਗੀ ਦੇ ਵਿੱਚ ਦਿੱਕਤ ਆ ਰਹੀ, ਮੈਂ ਹੈਲਪ ਕਰੂੰਗਾ।
ਠੀਕ ਹੈ।
ਮੈਂ ਕਰਦਾ ਹੈਲਪ, ਬਹੁਤ ਵਧੀਆ ਤਰੀਕੇ ਨਾਲ ਹੈਲਪ ਕਰਦਾ।
ਹੂੰ ਹੂੰ।
ਮੈਂ ਤਾਂ ਭਾਈ ਸਾਰੇ, ਮੈਂ ਇਕੱਲਾ ਡਾਕਟਰ ਹਾਂ ਜਿਹੜਾ ਕਿ ਸੋਨਾ, ਚਾਂਦੀ, ਹੀਰਾ, ਵੰਗ, ਲੋਹ, ਅਬਰਕ, ਯਸ਼ਦ, ਕੀਰ, ਜ਼ਹਿਰ ਮੋਰਾ, ਅੱਕਾ- ਕੀ ਕਹਿੰਦੇ ਆ, ਅ, ਵੀਰ ਸਤੰਭਕ ਵੱਟੀ, ਕਾਮ ਚੂੜਾ ਮਣੀ ਰਸ, ਬਸੰਤ ਕੁਸਮਾਕਰ ਅੱਖਾਂ ਦੇ ਸਾਹਮਣੇ ਕੁੱਟ ਕੇ ਦਵਾਈ ਚ ਪਾਣਾ ਹੈ।
ਅੱਛਾ।
ਮੈਂ ਕੱਲਾ ਬੰਦਾ ਮੈਂ ਜਿਹੜਾ ਕਿ ਵੀਰ ਨੂੰ ਕਹਿੰਦਾ, ਵੀਰੇ ਮੈਂ ਤੇਰੀ ਨਬਜ਼ ਦੇਖ ਲਈ ਤੇ ਨਾ ਪੰਦਰਾਂ ਮਿੰਟ ਤੈਨੂੰ ਤੇਰਾ ਰੋਗ ਸਮਝਾਤਾ, ਤੇਰਾ ਖਾਣ ਪਾਣ ਸਮਝਾ, ਤੂੰ ਅੰਦਰ ਜਾ ਦੇਖ ਜਰਾ ਅੰਦਰ ਖਾ ਕੇ ਦਵਾਈਆਂ ਤੇਰੇ ਅੱਖਾਂ ਦੇ ਸਾਹਮਣੇ ਬਣਦੀਆਂ ਪਈਆਂ, ਕੱਲੀ ਕੱਲੀ ਜੀ ਜੋ ਅਸੀਂ ਕਹਿ ਰਹੇ ਬ੍ਰਾਂਡਡ ਕੰਪਨੀ ਤੇਰੇ ਅੱਖਾਂ ਸਾਹਮਣੇ ਪੈ ਰਿਹਾ, ਤਾਂ ਸੰਤੁਸ਼ਟ ਹੋ ਕੇ ਜਾਂਦੇ ਭਾਈ ਲੋਕੀ।
ਹੂੰ ਹੂੰ ਹੂੰ
ਕਿਉਂਕਿ ਭਾਜੀ ਸਾਡਾ ਸੋਚ ਇਹ ਵੈ ਕਿ ਜੇ ਤੁਸੀਂ ਕਿਸੇ ਮਰੀਜ਼ ਕੋਲੋਂ ਵਧੀਆ ਇਲਾਜ ਕਰਨਾ ਵੈ ਤੇ ਪੈਸੇ ਲੈ ਰਹੇ ਹੋ ਤੇ ਉਹਦਾ ਹੱਕ ਬਣਦਾ ਉਹ ਕੀ ਖਾ ਰਿਹਾ, ਕਿਹੜੀ ਕੰਪਨੀ ਦਾ ਖਾ ਰਿਹਾ।
ਠੀਕ ਹੈ,
ਬਿਨਾਂ ਦਿਖਾਏ ਮੈਂ ਨਹੀਂ ਕੁਝ ਦਿੰਦਾ ਕਿਸੇ ਨੂੰ। ਦੇਖੋ, ਭਾਲੋ, ਸਮਝ ਆਉਂਦੀ ਤਾਂ ਲਓ, ਨਹੀਂ ਤਾਂ ਨਾ ਲਓ, ਕੀ ਹੋ ਗਿਆ?
ਠੀਕ ਹੈ, ਠੀਕ ਹੈ।
ਜੇ ਕਿਸੇ ਨੂੰ ਇੱਕ ਮਹੀਨੇ 'ਚ ਅਸਰ ਨਹੀਂ ਆਇਆ ਤੇ ਉਹ ਟੈਸਟ ਕਰਾਓ ਕਿ ਇੱਕ ਮਹੀਨੇ ਟੌਪ ਦਾ ਨੁਸਖਾ ਖਾਦਾ, ਕਿਉਂ ਨਹੀਂ ਅਸਰ ਆਇਆ ਜੀ? ਕਸੂਰਵਾਰ ਡਾਕਟਰ ਨਹੀਂ ਹੈ, ਕਸੂਰਵਾਰ ਮਰੀਜ਼ ਵੀ ਹੋ ਸਕਦਾ ਹੈ। ਭਾਜੀ ਜੇ ਤੁਹਾਡਾ ਘੜਾ ਦਸ ਪੈਸੇ ਰਹਿ ਗਿਆ ਤਾਂ ਨੱਬੇ ਪੈਸੇ ਖਾਲੀ, ਉਹਨੂੰ ਭਰਨ ਨੂੰ ਕਿੰਨਾ ਟਾਈਮ ਲੱਗੂਗਾ? ਕਿਸੇ ਨੂੰ ਪੰਜ ਮਹੀਨੇ ਵੀ ਲੱਗ ਸਕਦੇ, ਸਾਲ ਵੀ ਲੱਗ ਸਕਦਾ।
ਠੀਕ।
ਮੈਂ ਕੋਨੂੰ ਫੈਵੀਕੋਲ ਥੋੜਾ ਖਵਾਤੀ ਕਿ ਭਰਾ ਅੱਜ ਖਾ ਲਾ, ਕੱਲ ਤੇਰਾ ਟਾਈਮ ਵੱਧ ਜਾਊਗਾ। ਸਰ ਦੇਖੋ, ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੈਗਾ ਸਾਡਾ ਖਾਣ ਪਾਨ, ਉੱਪਰੋਂ ਡਿਲੇਡ ਮੈਰਿਜ।
ਹੂੰ ਹੂੰ
ਜਿਹੜੀ ਫੀਮੇਲਸ ਨੇ ਉਹ ਬੜੀ ਲੇਟ ਮੈਰਿਜ ਕਰ ਰਹੀ ਕਿਉਂਕਿ ਉਹ ਵੀ ਕਰੀਅਰ ਓਰੀਐਂਟਡ ਹੋ ਗਈਆਂ।
ਠੀਕ ਹੈ।
ਮੁੰਡੇ ਵੀ ਕਰੀਅਰ ਓਰੀਐਂਟਡ ਹੋ ਗਏ, ਲਿਵ ਇਨ ਦਾ ਰਿਲੇਸ਼ਨਸ਼ਿਪ ਸ਼ੁਰੂ ਹੋ ਗਿਆ।
ਹਾਂਜੀ।
ਸੋ ਇਹ ਜਿਹੜੀਆਂ ਕੁਝ ਚੀਜ਼ਾਂ ਨੇ ਨਾ, ਇਹਦੇ ਕਰਕੇ ਮੈਰਿਜਸ ਹੋ ਗਈਆਂ ਡਿਲੇਡ। ਭਾਜੀ ਅਠਾਈ ਸਾਲ ਦੇ ਨੇੜੇ ਤੇੜੇ ਦੋਨਾਂ ਦਾ ਵਿਆਹ ਹੋ ਜਾਣਾ ਚਾਹੀਦਾ ਜੀ।
ਦੋਨਾਂ ਦਾ।
ਫਰੂਕੀ ਸਾਹਿਬ, ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ ਉਮਰ ਹੋ ਗਈ ਜੀ ਸੈਂਤੀ, ਪੈਂਤੀ ਸੈਂਤੀ ਸਾਲ ਹੋ ਗਈ।
ਤੁਸੀਂ ਅੱਜ ਤੱਕ ਸੈਟਲ ਹੋ ਪਾਏ ਹੋ? ਮੇਰੀ ਗੱਲ ਦਾ ਜਵਾਬ ਦਿਓ, ਤੁਸੀਂ ਅੱਜ ਤੱਕ ਸੈਟਲ, ਤੁਹਾਡੀ ਸੰਤੁਸ਼ਟੀ ਨਹੀਂ ਹੋਈ ਕਿ ਮੈਂ ਅੱਜ ਵੀ ਸੈਟਲ ਹੈਗਾ।
ਜੀ, ਜੀ,
ਸੋ ਸੈਟਲਮੈਂਟ ਦਾ ਪ੍ਰੋਸੈਸ ਤਾਂ ਪੰਜਾਹ ਸਾਲ ਤੱਕ, ਤੁਸੀਂ ਪੰਜਾਹ ਸਾਲ ਤੱਕ ਵਿਆਹ ਹੀ ਨਹੀਂ ਕਰਾਓਗੇ। ਆਨੇ ਵਾਲੇ ਤਾਂ ਆਈਵੀਐਫ ਸੈਂਟਰ ਦੀ ਲਾਈਨਾਂ 'ਚ ਬੈਠੇ ਆ, ਜਾ ਕੇ ਪੁੱਛੋ ਤੁਸੀਂ ਕੀ ਕਾਰਨ ਸੀਗਾ। ਉਹਨਾਂ ਜੀ ਮੇਰੀ ਉਮਰ ਚਾਲੀ ਸਾਲ ਹੋ ਗਈ, ਮੇਰੀ ਜਨਾਨੀ ਪੈਂਤੀ ਸਾਲ ਦੀ ਹੋ ਗਈ ਹੈ, ਜਨਾਨੀ ਦਾ ਏਐਮਐਚ ਲੈਵਲ ਘਟ ਗਿਆ ਵਾ, ਤਾਂ ਜਿਹੜੇ ਮੇਰੇ ਸਪਰਮ ਸੀ ਉਹਦੇ 'ਚ ਜਿਹੜੇ ਹੈਡ ਐਂਡਸ, ਕਿਉਂਕਿ ਨਾ ਸਪਰਮ ਦੇ ਵਿੱਚ ਦੋ ਪਾਰਟ ਹੁੰਦੇ ਨੇ।
ਜੀ।
ਇੱਕ ਹੁੰਦਾ ਸਪਰਮ ਦਾ ਅੱਗੇ ਵੀ ਲੱਸੇ ਜੋ ਅਸੀਂ ਹੈਡ ਕਹਿੰਦੇ ਆ, ਤੇ ਦੂਜੀ ਹੁੰਦੀ ਟੇਲ।
ਜੀ। ਜੀ।
ਟੇਲ ਦਾ ਪ੍ਰੈਸ਼ਰ ਕਰਕੇ ਸਪਰਮ ਅੱਗੇ ਵੱਧਦਾ ਵਾ, ਤੇ ਜਿਹੜਾ ਹੈਡ ਹੁੰਦਾ ਵਾ ਉਹ ਜਾ ਕੇ ਔਰਤ ਦੇ ਅੰਡੇ 'ਚ ਵੱਜਦਾ ਵਾ, ਜਿਹਦੇ ਕਰਕੇ ਪ੍ਰੈਗਨੈਂਸੀ ਹੁੰਦੀ ਹੈ। ਅੱਜ ਕੱਲ੍ਹ ਲੋਕਾਂ ਦੇ ਜਿਹੜੇ ਹੈਡ ਐਂਡਸ ਨੇ ਸਪਰਮ ਦੇ ਅੱਗੇ ਵਾਲੇ ਹੈਡ ਐਂਡ, ਉਹ ਖਤਮ ਹੋ ਚੁੱਕੇ ਆ, ਉਹ ਖਰਾਬ ਹੋ ਚੁੱਕੇ ਆ।
Okay.
ਤੁਸੀਂ ਜਿੰਨੇ ਮਰਜ਼ੀ ਟੈਸਟ ਕਰਾ ਲਓ, ਉਹ ਚ ਲਿਖੋ ਜੀ ਕੰਸੈਂਟ੍ਰੇਸ਼ਨ ਇੰਨੀ ਆ ਰਹੀ ਜੀ, ਐਕਟਿਵ ਸਪਰਮ ਇੰਨੇ ਆ ਰਿਹਾ, ਉਹਦਾ ਮਤਲਬ ਇਹ ਨਹੀਂ ਤੁਸੀਂ ਬੱਚੇ ਉਤਪੰਨ ਕਰ ਸਕਦੇ ਹੋ। ਕਈਆਂ ਦੀ ਪ੍ਰੈਗਨੈਂਸੀ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਅਬੋਰਟ ਹੋ ਜਾਂਦੀ ਹੈ, ਉਹਦੇ ਪਿੱਛੇ ਕਾਰਨ ਔਰਤ ਤੇ ਮਰਦ ਦੋਨੋਂ ਹੋ ਸਕਦੇ ਆ। ਸਰ ਡਿਲੇਡ ਮੈਰਿਜ ਤੁਸੀਂ ਸਮਝਦੇ ਨਾ, ਅੰਡਿਆਂ ਦਾ ਹਿਸਾਬ ਕਿਤਾਬ ਹੈ ਸਰ।
ਇਹੀ ਚੀਜ਼ ਹੈ। ਅੱਛਾ।
ਇੱਕ ਟਾਈਮ ਤੇ ਅੰਡਾ ਬਹੁਤ ਐਕਟਿਵ ਹੈ, ਉਹ ਵੀਹ, ਇੱਕੀ, ਤੇਈ, ਪੱਚੀ, ਅਠਾਈ ਸਾਲ ਤੱਕ ਹੁੰਦੀ ਹੈ।
ਠੀਕ ਹੈ।
ਠੀਕ ਹੈ ਜੀ। ਅੱਜ ਕੱਲ ਜਿਹੜੀ ਮੋਰਬਿਡ ਓਬੈਸਿਟੀ ਹੈ ਨਾ, ਜਿਹੜੀ ਔਰਤ ਦੇ ਪੇਟ ਜਿਹਨੂੰ ਕਹਿੰਦੇ ਪੇਟ ਮੋਟਾਪਾ, ਉਹ ਬੜਾ ਵੱਡਾ ਰੀਜ਼ਨ ਹੈ ਇਹਦਾ ਜੀ ਕਿ ਜਿਹੜੀ ਤੁਹਾਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ ਆ, ਸਸਟੇਨ ਨਹੀਂ ਹੋ ਰਹੀ ਆ, ਤੁਸੀਂ ਬਹੁਤ ਜ਼ਿਆਦਾ ਫਰਟਾਈਲ ਨਹੀਂ ਹੋ।
ਹੂੰ ਹੂੰ ਹੂੰ
ਸੋ ਏਐਮਐਚ ਲੈਵਲ ਤੇ ਇੱਕ ਵਾਰੀ ਜੇ ਤੁਹਾਡਾ ਘਟ ਗਿਆ, ਉਹ ਵਿਦਆਊਟ ਐਲੋਪੈਥਿਕ ਹੈਲਪ ਉਸ ਨੂੰ ਵਧਾਉਣਾ ਬਹੁਤ ਔਖਾ ਹੈ।
ਹੂੰ ਓਕੇ।
ਸੋ ਉਸ ਕਰਕੇ ਤੁਹਾਨੂੰ ਆਈਵੀਐਫ ਵੱਲ ਜਾਣਾ ਹੀ ਪਊਗਾ।
ਹੂੰ ਹੂੰ
ਬਟ ਮੈਂ ਕਹਿਣਾ ਚਾਹੁੰਦਾ ਯਾਰ, ਜੇ ਤੁਸੀਂ ਕਰੀਅਰ ਓਰੀਐਂਟਡ ਹੋ, ਵਧੀਆ ਕਰਨਾ ਚਾਹੁੰਦੇ ਹੋ, ਤਾਂ ਰੱਬ ਦੇ ਉੱਪਰ ਵੀ ਥੋੜਾ ਜਿਹਾ ਭਰੋਸਾ ਰੱਖਣਾ ਜ਼ਰੂਰੀ ਹੈ ਵੀਰੇ, because ਕਰਨਾ ਤਾਂ ਰੱਬ ਨੇ ਹੀ ਹੈ, ਇਨਸਾਨ ਤਾਂ ਸੋਚ ਹੀ ਸਕਦਾ ਵਾ, ਰਾਈਟ?
ਠੀਕ ਹੈ।
ਸੋ ਮਤਲਬ ਕਿ ਥੋੜੀ ਅਰਲੀ ਮੈਰਿਜ ਕਰ ਲਓ ਯਾਰ, ਬੱਚਿਆਂ ਦੀ ਅਰਲੀ ਪਲੈਨਿੰਗ ਕਰ ਲਓ। ਇਹ ਨਾ ਸੋਚੋ ਕਿ ਅਸੀਂ ਸੈਟਲ ਹੋਵਾਂਗੇ ਤਾਂ ਬੱਚੇ ਪਲਾਨ ਕਰਾਂਗੇ, ਫਿਰ ਉਹਨੇ ਤੁਸੀਂ ਪੈਸੇ ਨਹੀਂ ਕਮਾਉਣਾ ਜਿਹਨੇ ਡਾਕਟਰ ਨੂੰ ਦੇ ਦੇਣੇ ਆ। ਤੇ ਇੱਕ ਵਾਰੀ ਸਕਸੈਸਫੁਲ ਨਹੀਂ ਕੋਈ ਡਾਕਟਰ ਨੇ ਜੋ ਥੋੜਾ ਆਈਵੀਐਫ ਕਰਤਾ, ਗਰੰਟੀ ਪੇਪਰ ਤਾਂ ਸਾਈਨ ਥੋੜਾ ਕਰਕੇ ਦੇਤੇ ਉਹਨੇ। ਇੱਕ ਆਈਵੀਐਫ ਦੇ ਸਾਈਕਲ ਦੇ ਵਿੱਚ ਪੈਂਤੀ ਤੋਂ ਸੱਤਰ ਟੀਕਾ ਲੱਗਦਾ ਵਾ।
ਸਿਰਫ ਪ੍ਰੈਗਨੈਂਸੀ ਸਸਟੇਨ ਕਰਾਉਣ ਲਈ, ਜਿਹਦੀ ਕੋਈ ਗਾਰੰਟੀ ਨਹੀਂ ਹੈਗੀ, ਜਿਹਦੇ ਸਾਈਡ ਇਫੈਕਟਸ ਨੇ ਗੁੱਸਾ, ਚਿੜਚਿੜਾਪਨ, ਮੋਟਾਪਾ, ਫਲਾਵਟ, ਫਰਸਟ੍ਰੇਸ਼ਨ, ਹੇਅਰ ਫਾਲ, ਟੈਨਸ਼ਨਾਂ, ਲੱਤਾਂ ਖੁਸਣੀਆਂ, ਥਕਾਨ ਰਹਿਣੀ, ਹੱਥ ਪੈਰ ਕੰਬਣੇ, ਇਹ ਸਾਈਡ ਇਫੈਕਟਸ ਨੇ ਇੰਜੈਕਸ਼ਨ ਦੇ। ਭਾਵੇਂ ਚੈੱਕ ਕਰਕੇ ਦੇਖ ਲਓ ਤੁਸੀਂ, ਟਾਈਮ ਹੁੰਦਾ। ਹੁਣ ਤੁਸੀਂ ਆਪ ਕਿਹਾ ਕਿ ਛੱਤੀ ਛੱਤੀ ਵਾਰੀ ਆਈਵੀਐਫ ਵੀ ਹੋ ਚੁੱਕਾ ਹੈ।
ਹਾਂਜੀ।
ਛੱਤੀ ਵਾਰੀ ਆਈਵੀਐਫ ਦਾ ਮਤਲਬ ਜੇ ਮੈਂ ਘੱਟ ਤੋਂ ਘੱਟ ਪੈਸੇ ਲਵਾਂ, ਛੱਤੀ ਲੱਖ ਰੁਪਏ ਉਹ ਲੇਡੀ ਆ ਜਾਂ ਜਿਹੜਾ ਕੁਨਬਾ ਵਾ ਉਹ ਲਾ ਚੁੱਕਾ। ਕਿੰਨਾ?
ਲਾ ਚੁੱਕਿਆ, ਲਾ ਚੁੱਕਿਆ।
ਛੱਤੀ ਲੱਖ ਰੁਪਏ। ਫਿਰ ਵੀ ਉਹ ਡਾਕਟਰ ਜਿਹੜਾ ਕਸੂਰਵਾਰ ਨਹੀਂ ਹੈਗੇ। ਜੇ ਸਾਡੇ ਵਰਗੇ ਬੀਐਮਐਸ ਡਾਕਟਰ ਨੂੰ ਕਿਸੇ ਨੇ ਆ ਕਰਕੇ ਸੰਪਰਕ ਕਰ ਲਿਆ ਤੇ ਉਹਦੇ ਤਿੰਨ ਮਹੀਨੇ ਚ ਪ੍ਰੈਗਨੈਂਸੀ ਨਹੀਂ ਨਾ ਹੋਈ, ਉਹਨੇ ਸਾਡੇ ਮੱਥੇ ਤੇ ਠੱਗ ਦਾ ਟੈਪ ਲਾ ਦੇਣਾ ਕਿ ਤੂੰ ਤਾਂ ਚੋਰ ਆ, ਤੂੰ ਤਾਂ ਠੱਗ ਆ, ਸਾਡੇ ਤੋਂ ਪੈਸੇ ਲੁੱਟ ਲਏ। ਜਿਨ੍ਹਾਂ ਨੇ ਛੱਤੀ ਲੱਖ ਰੁਪਏ ਲੈ ਲਏ, ਉਹਨਾਂ ਦਾ ਕੋਈ ਨੁਕਸਾਨ ਨਹੀਂ। ਜਿਹੜੇ ਬੰਦੇ ਨੇ ਵੀਹ ਤੀਹ ਚਾਲੀ ਹਜ਼ਾਰ ਰੁਪਏ ਦੀ ਦਵਾਈਆਂ ਦੇ ਕੇ ਅੱਖਾਂ ਦੇ ਸਾਹਮਣੇ ਬਣਾ ਕੇ ਦੇ ਦਿੱਤੀਆਂ ਤੇ ਮਸਲਾ ਨਹੀਂ ਹੱਲ ਹੋਇਆ ਤਾਂ ਚੋਰ ਠੱਗ ਬਣ। ਮੈਂ ਤਾਂ ਇਹ ਚੀਜ਼ ਸਮਝਦਾ ਮੈਂ ਕਿ ਆਯੁਰਵੈਦਿਕ ਪ੍ਰੈਕਟਿਸ ਹੈ, ਆਯੁਰਵੇਦ ਇੱਕ ਸ਼ੋਧ ਹੈ ਜੋ ਕਿ ਸਾਡੇ ਰਿਸ਼ੀ ਮੁਨੀਆਂ ਨੇ ਕੀਤਾ।
ਠੀਕ ਹੈ।
ਅਸੀਂ ਉਹਨੂੰ ਸਰਚ ਕਰ ਰਹੇ ਹਾਂ, ਉਹਨੂੰ ਪੜ੍ਹ ਰਹੇ ਹਾਂ, ਉਹਨਾਂ ਗ੍ਰੰਥਾਂ ਨੂੰ ਦੇਖ ਰਹੇ ਹਾਂ, ਖੰਗਾਲ ਰਹੇ ਹਾਂ, ਸਮਝ ਰਹੇ ਹਾਂ ਤੇ ਉਹਦੀ ਪ੍ਰੈਕਟੀਕਲ ਇੰਪਲੀਮੈਂਟੇਸ਼ਨ ਆਪਣੇ ਪੇਸ਼ੈਂਟਸ ਤੇ ਕਰ ਰਹੇ ਹਾਂ।
ਠੀਕ ਹੈ।
ਜਿਹੜੇ ਗ੍ਰੰਥ ਨੇ, ਉਹ ਗ੍ਰੰਥ ਲਿਖੇ ਗਏ ਪੰਜ ਹਜ਼ਾਰ ਸਾਲ ਪਹਿਲਾਂ।
ਠੀਕ ਹੈ।
ਨਾ ਤਾਂ ਅੱਜ ਕੱਲ ਉੱਦਾਂ ਦੇ ਵਾਤਾਵਰਨ ਨੇ, ਨਾ ਅੱਜ ਕੱਲ ਉੱਦਾਂ ਦੇ ਜੜੀ ਬੂਟੀਆਂ ਦੀ ਕੁਆਲਿਟੀਆਂ ਨੇ, ਨਾ ਹੀ ਅੱਜ ਕੱਲ ਲੋਕ ਉਸ ਲੈਵਲ ਦੇ ਪਰਹੇਜ਼ ਕਰਦੇ ਨੇ।
ਠੀਕ ਹੈ। ਠੀਕ ਹੈ।
ਸੋ ਇਹ ਤਿੰਨ ਚੀਜ਼ਾਂ ਜਿਹੜੀਆਂ ਨੇ ਮੇਨ ਨੇ, ਉਸ ਤੋਂ ਬਾਅਦ ਦਵਾਈਆਂ ਦੀ ਵਾਰੀ ਆਉਂਦੀ ਹੈ। ਬਟ ਉਹਨਾਂ ਨੂੰ ਤਾਂ ਸਮਝਣਾ ਪੈਣਾ ਨਾ ਕਿ ਭਾਜੀ, ਜੇ ਮੈਂ ਅੱਜ ਪੈਂਤੀ ਸਾਲ ਦੀ ਉਮਰ 'ਚ ਸੋਚਣਾ ਸ਼ੁਰੂ ਕੀਤਾ ਮੈਂ ਵਿਆਹ ਕਰਾ ਲਵਾਂ, ਤੇ ਬੱਚੇ ਤਾਂ ਸੈਂਤੀ ਦੀ ਉਮਰ 'ਚ ਹੋਣਗੇ ਭਾਜੀ। ਕੀ ਸੈਂਤੀ ਤੱਕ ਤੁਹਾਡੇ ਤੇ ਰੱਬ ਦੀ ਮਿਹਰ ਰਹੂਗੀ ਕਿ ਨਹੀਂ ਰਹੂਗੀ? ਉਹ ਜਿਹੜਾ ਤੇਈ ਸਾਲ ਤੋਂ ਲੈ ਕੇ ਸੈਂਤੀ ਸਾਲ ਤੱਕ ਦਾ ਇੱਕ ਮੁੰਡੇ ਨੇ ਸਮਾਂ ਗੁਜ਼ਾਰਿਆ, ਉਹ ਕਿੱਦਾਂ ਗੁਜ਼ਾਰਿਆ, ਉਹਨੇ ਕਿੰਨੀਆਂ ਗਲਤੀਆਂ ਕੀਤੀਆਂ, ਕਿੰਨੀਆਂ ਦਵਾਈਆਂ ਖਾਧੀਆਂ, ਕਿੰਨੇ ਕਿੰਨੇ ਘਾਟ ਦਾ ਪਾਣੀ ਪੀਤਾ, ਉਹਦੇ ਕਿੰਨੇ ਸਾਈਡ ਇਫੈਕਟ ਹੋਏ। ਉਹਨੂੰ ਉਸ ਵੇਲੇ ਤਾਂ ਛੱਬੀ ਸਤਾਈ ਸਾਲ ਦੀ ਉਮਰ 'ਚ ਸਾਈਡ ਇਫੈਕਟ ਦਾ ਪਤਾ ਨਹੀਂ ਚੱਲਣਾ। ਪਤਾ ਕਦੋਂ ਲੱਗਣਾ?
ਜਦੋਂ ਵਿਆਹ
ਜਦੋਂ ਉਹਨੇ ਵਿਆਹ ਕਰਨਾ ਵੈ।
ਜੀ, ਜੀ।
ਭਾਜੀ, ਲੋਕ ਵਿਆਹ ਕਰਨ ਨੂੰ ਡਰਦੇ ਪਏ ਨੇ ਕਿ ਗਲਤੀ ਇੰਨੀ ਕਰ ਲਈ, ਕੀ ਹੋ ਗਿਆ, ਅਸੀਂ ਕਰ ਪਾਵਾਂਗੇ ਕਿ ਨਹੀਂ ਕਰ ਪਾਵਾਂਗੇ, ਘਰ ਵਾਲੀ ਛੱਡ ਲਈਏ ਤਾਂ ਨਹੀਂ ਹੋਗੀ, ਲੱਤ ਤਾਂ ਨਹੀਂ ਪਊਗੀ ਮੇਰੇ। ਭਾਜੀ, ਡਰਦੇ ਪਏ ਨੇ ਲੋਕ ਵਿਆਹ ਕਰਨੋਂ। ਰੋਜ਼ ਆ ਕੇ ਲੋਕ ਮੈਨੂੰ ਮਿਲਦੇ, ਮੈਂ ਗਾਲਾਂ ਕੱਢਦਾ ਉਹਨਾਂ ਨੂੰ ਕਿ ਕਾਕਾ, ਡਰਨ ਦੀ ਲੋੜ ਨਹੀਂ ਹੈਗੀ, ਤੂੰ ਮਰਦ ਆ, ਮਰਦ ਬਣ ਕੇ ਰਹਿ ਕਾਕਾ, ਤੂੰ ਕਿਸੇ ਨੂੰ ਵੀ ਕੁਛ ਮਰਜ਼ੀ ਕਰ ਸਕਦਾ, ਬਟ ਇੱਥੋਂ ਜੇ ਤੂੰ ਬਿਮਾਰ ਹੋ ਗਿਆ, ਤੈਨੂੰ ਕੋਈ ਡਾਕਟਰ ਨਹੀਂ ਠੀਕ ਕਰ ਸਕਦਾ। ਤੂੰ ਘਾਟ ਘਾਟ ਦਾ ਪਾਣੀ ਪੀ ਪੀ ਮੁੱਕ ਜਾਏਗਾ, ਤੇਰੇ ਜੇਬ 'ਚ ਪੈਸੇ ਮੁੱਕ ਜਾਣੇ, ਡਾਕਟਰਾਂ ਜੇਬਾਂ ਨਹੀਂ ਮੁੱਕਣੀਆਂ। ਕਾਕਾ, ਇੱਥੇ ਸੋਚ ਪਾਲ, ਇੱਥੇ ਜੇ ਸੋਚ ਵਧੀਆ ਹੋਊਗੀ ਤਾਂ ਆਪੇ ਬਿਹਤਰ ਹੋ ਜਾਊਗਾ।
ਜੀ ਜੀ ਜੀ
ਜੇ ਤੂੰ ਇੱਥੇ ਸੋਚ ਮਾੜੀ ਪਾ ਲਈ, ਤੂੰ ਕਦੀ ਵੀ ਠੀਕ ਨਹੀਂ ਹੋ ਸਕਦਾ। Because ਭਾਜੀ, ਮੇਰਾ ਜ਼ਿੰਦਗੀ ਦਾ ਤਜਰਬਾ, ਜਿੰਨੀ ਵੀ ਮੈਂ ਸੈਕਸੋਲੋਜੀ ਦੀ ਪ੍ਰੈਕਟਿਸ ਕੀਤੀ ਅੱਜ ਤੱਕ, ਇੱਕੋ ਹੀ ਤਜਰਬਾ ਕਹਿੰਦਾ ਵਾ ਕਿ ਜਿਹੜਾ ਇੰਜੋਇਮੈਂਟ ਆ ਉਹ ਇੱਥੇ ਹੈ, ਨੀਚੇ ਨਹੀਂ ਹੈਗਾ।
ਹੂੰ ਠੀਕ ਹੈ।
ਸਭ ਕੁਝ ਇੱਥੇ ਹੀ ਹੈ। ਜੇ ਗਲਤੀਆਂ ਕਰ ਲੀਆਂ ਤਾਂ ਡਾਕਟਰ ਨੂੰ ਮਿਲ ਲਓ, ਜੇ ਕੋਈ ਵਹਿਮ ਹੈ ਡਾਕਟਰ ਨੂੰ ਮਿਲ ਲਓ।
ਅੱਛਾ। ਜੀ, ਜੀ।
ਸੋਸ਼ਲ ਮੀਡੀਆ ਨੇ ਖਰਾਬ ਵੀ ਕਰਤਾ ਤੇ ਸੋਸ਼ਲ ਮੀਡੀਆ ਨੇ ਆਬਾਦ ਵੀ ਕਰਤਾ।
ਹੂੰ
ਹੁਣ ਜਿਹੜਾ ਤਾਂ ਸਾਡਾ ਵੀਡੀਓ ਕਹੂਗਾ, ਉਹ ਡਾਕਟਰ ਤੂੰ ਆਪ ਵੀ ਤਾਂ ਸੋਸ਼ਲ ਮੀਡੀਆ ਤੇ ਹੀ ਬੋਲਦਾ ਪਿਆ। ਬਟ ਭਾਜੀ, ਮੈਂ ਬੋਲਦਾ ਪਿਆ ਮੈਂ ਜਿਹੜੇ ਅੱਜ ਤੋਂ ਵੀਹ ਸਾਲ ਪਹਿਲਾਂ ਤੁਸੀਂ ਕਦੇ ਸੋਚਿਆ ਸੀ ਕਿ ਆਈਵੀਐਫ ਕਰਾਣੇ ਪੈਣਗੇ?
ਨਹੀਂ ਸੋਚਿਆ।
ਅੱਜ ਤੋਂ ਵੀਹ ਸਾਲ ਪਹਿਲਾਂ ਸੋਚਿਆ ਸੀ ਕਿ ਬੰਦਾ ਸੱਤਰ ਅੱਸੀ ਨੱਬੇ ਸਾਲ ਤੋਂ ਪਹਿਲਾਂ ਮਰ ਜਾਊਗਾ?
ਅੱਜ ਕੱਲ ਤਾਂ ਸਾਇੰਸ ਨੇ ਤਰੱਕੀ ਕਰ ਚੁੱਕੇ, ਲੋਕਾਂ ਦੀ ਉਮਰ ਤਾਂ ਸੌ ਸਾਲ ਹੋ ਜਾਣੀ ਚਾਹੀਦੀ ਹੈ, ਬਟ ਫਿਰ ਲੋਕ ਕਹਿੰਦੇ ਜਿਹੜਾ ਸੱਠ ਸਾਲ ਗੁਜ਼ਾਰ ਗਿਆ ਕਿ ਕਾਕਾ ਮੈਂ ਤਾਂ ਬੜੀ ਜ਼ਿੰਦਗੀ ਦੇਖ ਲਈ।
ਠੀਕ ਹੈ। ਹੂੰ ਹੂੰ
ਭਾਜੀ, ਇਹਦੇ ਪਿੱਛੇ ਕਾਰਨ ਹੈ ਕਿ ਅਸੀਂ ਦੁੱਧ, ਦਹੀਂ, ਦੇਸੀ ਘੀ, ਪਨੀਰ, ਘਰ ਦੀ ਖੁਰਾਕਾਂ, ਘਰ ਦੀ ਸਬਜ਼ੀਆਂ, ਹਰ ਚੀਜ਼ਾਂ ਤੋਂ ਦੂਰ ਹੋ ਗਏ ਹਾਂ। ਭਾਜੀ, ਮੈਂ ਤਾਂ ਰਿਫਾਈਨਡ ਦੀ ਗੱਲ ਕੀਤੀ ਨਹੀਂ, ਮੈਂ ਦੁੱਧ, ਦਹੀਂ, ਦੇਸੀ ਘੀ, ਪਨੀਰ ਦੀ ਗੱਲ ਕੀਤੀ ਹੈ। ਤੁਸੀਂ ਸੋਸ਼ਲ ਮੀਡੀਆ ਤੇ ਕਹਿੰਦਾ ਦੁੱਧ ਹੀ ਮਾੜੀ ਚੀਜ਼ ਹੈ। ਉਹ ਭਰਾ, ਤੂੰ ਆਪ ਕਿੱਦਾਂ ਜੰਮਿਆ?
ਹੂੰ।
ਜੇ ਤੈਨੂੰ ਜਿਹੜਾ ਜਨਮ ਲੈਂਦਾ ਤੇਰੀ ਮਾਂ ਨੇ ਦੁੱਧ ਨਾ ਪਿਲਾਇਆ ਹੁੰਦਾ, ਤੂੰ ਐਡਾ ਕਿੱਦਾਂ ਹੁੰਦਾ ਲੌਂਠੇ ਜਿੰਨਾ, ਜਿਹੜਾ ਤੂੰ ਲੋਕਾਂ ਨੂੰ ਦੁੱਧ ਮਨਾ ਕਰੀ ਜਾਂਦਾ? ਉਹ ਭਾਜੀ, ਦੁੱਧ ਤਾਂ ਜ਼ਿੰਦਗੀ ਹੈ।
ਜੀ ਜੀ।
ਜੇ ਤੁਹਾਡੇ ਸਾਡੇ ਬੱਚੇ ਜੇ ਦੁੱਧ ਨਾ ਪੀਣਗੇ ਤੇ ਕਿੱਦਾਂ ਜਵਾਨ ਹੋਣਗੇ, ਦੱਸੋ?
ਠੀਕ ਗੱਲ ਹੈ।
ਦੁੱਧ ਤਾਂ ਭਾਜੀ ਇੱਕ ਤਾਕਤ ਹੈ ਹੀ ਹੈ, ਦੇਸੀ ਘੀ ਤਾਕਤ ਹੈ ਹੀ ਹੈ ਭਾਜੀ।
ਹੂੰ।
ਸਾਡੇ ਪੰਜਾਬ ਦਾ ਕਲਚਰ ਹੈ ਭਾਜੀ, ਆਪਾਂ ਲੈਕਟੋਜ਼ ਟੋਲਰੈਂਟ ਬੰਦੇ ਆ। ਲੈਕਟੋਜ਼ ਟੋਲਰੈਂਟ, ਦੁੱਧ ਚ ਇੱਕ ਦੁੱਧ ਜਿਹੜਾ ਹੁੰਦਾ ਨਾ, ਉਹ ਚ ਕੰਪੋਨੈਂਟ ਹੁੰਦਾ ਲੈਕਟੋਲੋਜ਼ ਜਿਹੜਾ ਕਿ ਹਰ ਬੰਦਾ ਦੁੱਧ ਨੂੰ ਪਚਾ ਨਹੀਂ ਸਕਦਾ।
ਜੀ। ਠੀਕ ਹੈ।
ਸਾਡਾ ਪੰਜਾਬੀਆਂ ਦਾ ਮੇਦਾ ਨਾ ਤਗੜਾ ਵਾ ਕਿ ਸਾਨੂੰ ਦੁੱਧ ਪਚਾਉਣ ਲਈ ਬਣਾਇਆ ਗਿਆ ਵਾ।
ਦੁੱਧ ਬਗੈਰ ਤਾਂ ਚੈਨ ਨਹੀਂ ਹੈ ਜੀ।
ਭਾਜੀ, ਚੈਨ ਆਉਣਾ ਵੀ ਨਹੀਂ ਚਾਹੀਦਾ। ਪ੍ਰੈਕਟੀਕਲੀ ਦੁੱਧ ਡਾਈਟ ਹੈ, ਖੁਰਾਕ ਹੈ, ਇਮਿਊਨਿਟੀ ਬਣਾ ਕੇ ਰੱਖਦੀ ਹੈ, ਸਰੀਰ ਦੇ ਪੋਸ਼ਕ ਤੱਤਾਂ ਨੂੰ ਪੂਰੀ ਕਰਦੀ ਹੈ। ਕੈਲਸ਼ੀਅਮ, ਆਇਰਨ, ਜ਼ਿੰਕ, ਫਾਸਫੋਰਸ ਕਿੱਥੋਂ ਆਉਣਾ ਸਰੀਰ 'ਚ ਭਾਜੀ?
ਹੂੰ।
ਕਿੱਥੋਂ ਲੈ ਕੇ ਆਣਾ, ਦੱਸੋ ਮੈਨੂੰ? ਜਿਹੜੇ ਮਾਪੇ, ਹੱਥ ਜੋੜ ਕੇ ਬੇਨਤੀ ਕਰਦਾ ਮਾਪਿਆਂ ਨੂੰ, ਆਪਣੇ ਬੱਚਿਆਂ ਨੂੰ ਮੋਮੋਜ਼, ਨੂਡਲ, ਮਨਚੂਰੀਅਨ, ਸਪਰਿੰਗ ਰੋਲਸ, ਇਹ ਜਿਹੜੀਆਂ ਸੋ ਕਾਲਡ ਵੱਡੀ ਵੱਡੀ ਚੇਨਾਂ ਨੇ, ਤੋਂ ਬਚਾ ਕੇ ਰੱਖੋ, ਮੈਦੇ ਤੋਂ ਬਚਾ ਕੇ ਰੱਖੋ। ਮੈਂ ਕਹਿਣਾ ਚਾਹੁੰਦਾ, ਅੱਜ ਕੱਲ ਇੱਕ ਵਾਇਰਸ ਬੜਾ ਵੱਡਾ ਆਇਆ ਹੋਇਆ ਜੀ, H M P V virus, right ਜੀ?
ਠੀਕ ਹੈ, ਜੀ।
ਹੁਣ ਉਹ ਜਿਹੜਾ ਵਾਇਰਸ, ਦੁਨੀਆ ਡਰੀ ਹੋਈ ਹੈ, ਸੋਸ਼ਲ ਮੀਡੀਆ ਨੇ ਕਮਲਾ ਕੀਤਾ, ਇਹ ਹੋ ਜਾਊਗਾ, ਉਹ ਹੋ ਜਾਊਗਾ। ਉਹ ਬਾਊ ਜੀ, ਆਪਾਂ ਕਰੋਨਾ ਵੀ ਕੱਟ ਲਿਆ, ਆਪਾਂ ਡੈਲਟਾ ਵੇਵ ਵੀ ਕੱਟ ਲਈ, ਜਿਹੜੀ ਸਭ ਤੋਂ ਜ਼ਿਆਦਾ ਘਾਤਕ ਸੀਗੀ। ਹੈਗੇ ਤਾਂ ਵਾਇਰਸ ਹੀ ਹੈ ਨਾ। ਕੰਮ ਕੀ ਆ ਇਮਿਊਨਿਟੀ ਦਾ? ਇਮਿਊਨਿਟੀ ਕਿੱਦਾਂ ਵੱਧਦੀ ਹੈ? ਜਿਹੜੀ ਘਰ ਦੀ ਖੁਰਾਕ ਹੁੰਦੀ ਹੈ, ਸੈਰ ਕਰਨ ਨਾਲ, ਭੱਜਣ ਨੱਠਣ ਨਾਲ। ਬੱਚਿਆਂ ਨੂੰ ਭਜਾਓ, ਨਠਾਓ, ਹਿਲਾਓ ਤੇ ਵਧੀਆ ਘਰ ਦਾ ਖਿਲਾਓ, ਰਿਫਾਈਂਡਾਂ ਤੇ ਨਾ ਪਾਲੋ। ਦੁੱਧ, ਦਹੀਂ, ਦੇਸੀ ਘੀ, ਪਨੀਰ, ਫਲ, ਫਰੂਟ, ਹਰੀਆਂ ਸਬਜ਼ੀਆਂ, ਉਦੋਂ ਬਾਅਦ ਅੰਜੀਰ, ਖਜੂਰ, ਇਹ ਚੀਜ਼ਾਂ ਵਧੀਆ ਤਰੀਕੇ ਨਾਲ ਖਿਲਾਓ ਯਾਰੋ, ਤਾਂ ਹੀ ਇਮਿਊਨਿਟੀ ਬਣਨੀ ਹੈ, ਨਹੀਂ ਤਾਂ ਇਮਿਊਨਿਟੀ ਬਣਨੀ ਨਹੀਂ। ਵਾਇਰਸ ਹੈ, ਇਨਫਲੂਐਂਜ਼ਾ ਵਾਇਰਸ ਵੀ ਹੈ, ਕਰੋਨਾ ਵਾਇਰਸ ਵੀ ਸੀਗਾ, ਹੁਣ ਆ ਵੀ ਇੱਕ ਵਾਇਰਸ ਹੀ ਹੈ।
ਠੀਕ ਹੈ।
ਵਾਇਰਸ ਨੇ ਕਰਨਾ ਵੈ ਛਿੱਕਾਂ ਲਗਾਣੀ ਹੈ, ਨੱਕ ਬੰਦ ਕਰਨਾ ਵੈ, ਗਲੇ 'ਚ ਦਰਦ ਕਰਨਾ ਵੈ ਤੇ ਫੇਫੜਿਆਂ 'ਚ ਇਨਫੈਕਸ਼ਨ ਪੈਦਾ ਕਰਨਾ ਵੈ।
ਠੀਕ ਹੈ।
ਇਹ ਇੱਕ ਨਾਰਮਲ ਫਲੂ ਵਾਂਗ ਹੁੰਦਾ ਵੈ ਤੇ ਇਹ ਚੱਲਦਾ ਹੀ ਰਹਿਣਾ ਵੈ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ।
ਠੀਕ ਹੈ। ਠੀਕ ਹੈ।
ਜੇ ਤੁਹਾਡੀ ਇਮਿਊਨਿਟੀ ਵਧੀਆ ਵੈ, ਜੇ ਤੁਸੀਂ ਪਸੀਨਾ ਬਹਾ ਰਹੇ ਹੋ, ਜੇ ਤੁਹਾਡੇ ਅੰਦਰ ਸਟੈਮਿਨਾ ਵਧੀਆ ਵੈ, ਤੁਹਾਡੀ ਫੇਫੜੇ ਦੀ ਲੰਗਸ ਦੀ ਕਪੈਸਿਟੀ ਵਧੀਆ ਵੈ, ਤੁਸੀਂ ਭਾਜੀ ਕਦੀ ਬਿਮਾਰ ਹੀ ਨਹੀਂ ਪਾਓਗੇ।
ਠੀਕ ਹੈ। ਕੀ ਬਾਤ ਹੈ।
ਕਿੱਦਾਂ ਬਿਮਾਰ ਪਾਓਗੇ, ਦੱਸੋ ਭਾਜੀ ਮੈਨੂੰ? ਭਾਜੀ, ਸਾਰਾ ਰੋਲ ਇਮਿਊਨਿਟੀ ਦਾ ਵੈ।
ਠੀਕ ਹੈ।
ਜਿਹੜੇ ਲਾਲੇ ਸਾਰਾ ਦਿਨ ਏਸੀ ਕਮਰੇ 'ਚ ਬੈਠੇ ਰਹਿੰਦੇ ਸੀਗੇ ਨਾ, ਸਭ ਤੋਂ ਜ਼ਿਆਦਾ ਫੁੱਲ ਉਹਨਾਂ ਦੇ ਚੁਗੇ ਗਏ ਹੈ। ਭਾਵੇਂ ਡਾਟਾ ਕੱਢ ਕੇ ਦੇਖ ਲਿਓ, ਜਿਹੜੇ ਹਿਲਦੇ ਜੁਲਦੇ ਸੀਗੇ, ਕਦੀ ਨਹੀਂ ਕੁਝ ਹੋਇਆ।
ਹੂੰ ਹੂੰ
ਕਦੀ ਲੇਬਰ ਕਲਾਸ ਬੰਦਾ ਜਲਦੀ ਕਿਤੇ ਜਾਂਦਾ ਦੇਖਿਆ ਤੁਸੀਂ?
ਹੂੰ।
ਜਿਹੜਾ ਬੰਦਾ ਸਾਰਾ ਦਿਨ ਮਿਹਨਤ ਕਰਦਾ, ਉਹਨੂੰ ਦਿੱਕਤ ਆਈ ਦੇਖੀ ਹੈ ਤੁਸੀਂ ਕੋਈ?
ਬਹੁਤ ਘੱਟ।
ਭਾਜੀ, ਇਹ ਬਿਮਾਰੀ ਉਹਨੂੰ ਲੱਗਦੀ ਜਿਹੜੇ ਸ਼ੂਗਰ ਦੇ ਮਰੀਜ਼ ਨੇ ਜਾਂ ਜਿਹਨੂੰ ਗਠੀਆ ਵੈ ਜੀ, ਜਿਨ੍ਹਾਂ ਨੂੰ ਐਸਐਲਈ ਹੈ ਜਾਂ ਜਿਹਨੂੰ ਇਮਿਊਨੋ ਕੰਪਰੋਮਾਈਜ਼ ਡਿਜ਼ੀਜ਼ ਨੇ, ਜਿਨ੍ਹਾਂ ਦੀ ਸਰਜਰੀਆਂ ਹੋਈਆਂ ਨੇ, ਜਿਹੜੀ ਐਕਸਰਸਾਈਜ਼ ਨਹੀਂ ਕਰਦਾ, ਜਾਂ ਦਮੇ ਦੇ ਜਿਹੜੇ ਰੋਗੀ ਨੇ, ਜਾਂ ਜਿਹੜੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਮਾਪੇ ਨੇ ਉਹਨਾਂ ਨੂੰ ਚੰਗੀ ਖੁਰਾਕਾਂ ਨਹੀਂ ਦਿੱਤੀਆਂ, ਉਹਨਾਂ ਨੂੰ ਦਿੱਕਤ ਪੈਦਾ ਕਰਦੀ, ਤਾਂ ਕੋਈ ਦਿੱਕਤ ਨਹੀਂ ਪੈਦਾ ਕਰਦੀ ਭਾਜੀ।
ਓਕੇ।
ਭਾਜੀ, ਸਾਰਾ ਖੇਲ ਇਮਿਊਨਿਟੀ ਦਾ ਹੈ। ਇਮਿਊਨਿਟੀ ਤੁਹਾਡੀ ਖੁਰਾਕ ਤੇ ਤੁਹਾਡੀ ਪਸੀਨੇ ਦੀ ਦੀ। ਮੈਂ ਤਾਂ ਜੀ ਕੋਈ ਵੀ ਦਵਾਈ ਇਦਾਂ ਜਲਦੀ ਕਿਤੇ ਰეკਮੈਂਡ ਨਹੀਂ ਕਰਦਾ।
ਠੀਕ ਹੈ।
ਮੈਂ ਤਾਂ Typically for male health, ਫॉर ਇਮਿਊਨਿਟੀ ਔਰ ਫॉर ਜੁਆਇੰਟ ਪੇਨ ਔਰ ਫॉर ਡਾਇਬੀਟੀਜ਼।
ਠੀਕ ਹੈ। ਠੀਕ ਹੈ। ਠੀਕ ਹੈ।
ਮੈਂ ਤਾਂ ਰਿਕੁਐਸਟ ਕਰਦਾ ਕਿ ਤੁਹਾਡੇ ਇਰਦ ਗਿਰਦ ਦੇ ਡਾਕਟਰ ਵੀ ਬਥੇਰੇ ਸਿਆਣੇ ਨੇ, ਆਪਣੇ ਡਾਕਟਰਾਂ ਕੋਲ ਜਾਓ, ਆਪਣੀ ਨਬਜ਼ ਚੈੱਕ ਕਰਾਓ, ਆਪਣੀ ਰਿਪੋਰਟਾਂ ਦਿਖਾਓ, ਆਪਣੀ ਪੁਰਾਣੀ ਦਵਾਈਆਂ ਦਿਖਾਓ, ਉਸ ਹਿਸਾਬ ਨਾਲ ਆਪਣਾ ਨੁਸਖਾ, ਉਸ ਹਿਸਾਬ ਨਾਲ ਆਪਣੀ ਦਵਾਈ, ਉਸ ਹਿਸਾਬ ਨਾਲ ਆਪਣਾ ਪ੍ਰੋਟੋਕੋਲ ਬਣਵਾਓ।
ਠੀਕ ਹੈ। Follow ਕਰੋ।
ਪਲੱਸ ਨਾਲ ਵਰਜਿਸ਼ ਕਰੋ।
ਠੀਕ ਹੈ।
ਪਲੱਸ ਨਾਲ ਪ੍ਰਾਣਾਯਾਮ ਕਰੋ, ਪਲੱਸ ਨਾਲ ਡਾਈਟ ਲਓ।
ਠੀਕ ਹੈ।
ਭਾਜੀ, ਉਮਰਾਂ ਵੱਧਦੀਆਂ ਨੇ, ਕਿੱਦਾਂ ਨਹੀਂ ਵੱਧਦੀਆਂ ਦੱਸੋ ਮੈਨੂੰ? ਹਰ ਰੋਗ ਦਾ ਹੱਲ ਹੁੰਦਾ ਹੈ, ਪਰ ਸਮੇਂ ਰਹਿੰਦੇ।
ਹੂੰ
ਡਾਕਟਰ ਭਾਜੀ ਡਾਕਟਰ ਹੁੰਦਾ, ਰੱਬ ਨਹੀਂ ਹੁੰਦਾ। ਅਸੀਂ ਲੋਕ ਤਾਂ ਰੱਬ ਦੇ ਚਰਨਾਂ ਦੇ ਧੂਲ ਵੀ ਨਹੀਂ ਹੈਗੇ।
ਹੂੰ ਹੂੰ ਹੂੰ
ਧੂਲ ਵੀ ਹੋਈ ਹੈ ਨਾ, ਤਾਂ ਵੀ ਬੜੀ ਵੱਡੀ ਚੀਜ਼ ਹੈ ਭਾਜੀ। ਜੇ ਬੰਦਾ ਆਯੁਰਵੇਦ ਨੂੰ ਫੋਲੋ ਕਰਦਾ ਹੈ, ਅੰਗਰੇਜ਼ੀ ਜੇ ਉਹਨੂੰ ਲੋੜ ਆ ਤਾਂ ਅੰਗਰੇਜ਼ੀ, ਦੇਸੀ ਦੀ ਲੋੜ ਆ ਤਾਂ ਦੇਸੀ।
ਹਾਂਜੀ। ਠੀਕ ਹੈ।
ਮਤਲਬ ਨਾਪ ਤੋਲ ਕੇ ਲੈਂਦਾ ਵਾ। ਹੁਣ ਜਿਹੜਾ ਸ਼ੂਗਰ ਦਾ ਮਰੀਜ਼, ਉਹਨੂੰ ਅੰਗਰੇਜ਼ੀ ਦਵਾਈ ਦੇਣੀ ਪੈਣੀ ਹੈ। ਜਿਹੜਾ ਗਠੀਏ ਦਾ ਰੋਗੀ, ਉਹਨੂੰ ਅੰਗਰੇਜ਼ੀ ਦਵਾਈ ਦੇਣੀ ਪੈਣੀ ਹੈ। ਠੀਕ ਹੈ। ਜਿਹੜਾ ਬਲੱਡ ਪ੍ਰੈਸ਼ਰ ਦਾ ਮਰੀਜ਼, ਉਹਨੂੰ ਥੋੜੀ ਬਹੁਤ ਅੰਗਰੇਜ਼ੀ ਦਵਾਈ ਦੇਣੀ ਪੈਣੀ ਹੈ। ਜਿਹੜੇ ਬੰਦੇ ਦੇ ਹਾਰਟ 'ਚ ਸਟੰਟ ਦੀ ਲੋੜ ਹੈਗੀ, ਉਹਨੂੰ ਸਟੰਟ ਪਾਣਾ ਹੀ ਪੈਣਾ ਵਾ।
ਠੀਕ ਹੈ।
ਉਦੋਂ ਬਾਅਦ ਦਵਾਈਆਂ ਖਾਣੀਆਂ ਪੈਣੀਆਂ ਵਾ।
ਠੀਕ ਹੈ।
ਆਪਾਂ ਲੜਨਾ ਕਿਉਂ?
ਹੂੰ ਠੀਕ ਹੈ।
ਕਿਸ ਗੱਲ ਦੀ ਜਿੱਦ ਹੈ ਕਿ ਮੈਂ ਦੇਸੀ ਨਹੀਂ ਖਾਣੀ, ਮੈਂ ਅੰਗਰੇਜ਼ੀ ਖਾਣੀ, ਅੰਗਰੇਜ਼ੀ ਨਹੀਂ ਖਾਣੀ, ਦੇਸੀ ਨਹੀਂ ਖਾਣੀ?
ਠੀਕ ਹੈ।
ਉਹ ਬਹੁ ਕੁਛ ਨਹੀਂ ਹੈਗਾ ਭਾਜੀ। ਸਭ ਤੋਂ ਵੱਡਾ ਨਾ ਇੱਕ ਵਹਿਮ ਦੁਨੀਆ ਨੇ ਪਾਲਿਆ ਹੋਇਆ ਹੈ, ਕਿਉਂਕਿ ਹਰ ਬੰਦਾ ਹਿੰਦੁਸਤਾਨ 'ਚ ਡਾਕਟਰ ਬਣਿਆ ਹੋਇਆ। ਉਹ ਕਹਿੰਦਾ ਜੀ ਕਿ ਤੂੰ ਅੰਗਰੇਜ਼ੀ ਦਵਾਈਆਂ ਖਾ ਲੈ, ਤੇਰੇ ਗੁਰਦੇ ਖਰਾਬ ਹੋ ਜੂਗੇ। ਮੈਂ ਦੇਖੇ ਭਾਜੀ ਚਾਰ ਸਾਲ ਜਿਨ੍ਹਾਂ ਦੀ ਸ਼ੂਗਰ ਅਨਕੰਟਰੋਲਡ, ਉਹਨਾਂ ਦੇ ਗੁਰਦੇ ਫੇਲ ਹੋ ਗਏ।
ਹੂੰ
ਜਿਨ੍ਹਾਂ ਦੇ ਬੀਪੀ ਅਨਕੰਟਰੋਲ, ਗੁਰਦੇ ਫੇਲ ਹੋ ਗਏ ਉਹਨਾਂ ਦੇ।
ਠੀਕ ਹੈ।
ਕਈ ਇਹੋ ਜਿਹੇ ਸੀਗੇ ਜਿਹਨੂੰ ਨੈਫਰੋਟਿਕ ਸਿੰਡਰੋਮ ਸੀਗਾ, ਦੇ- ਅੰਗਰੇਜ਼ੀ ਇਲਾਜ ਨਹੀਂ ਕਰਾ, ਦੇਸੀ ਸੀਗਾ, ਗੁਰਦੇ ਫੇਲ ਹੋ ਗਏ।
ਹੂੰ
ਕੀ ਖੱਟ ਲਿਆ ਭਾਜੀ ਉਹਨਾਂ ਨੇ?
ਹੂੰ
ਸਿਰਫ ਕਿਸੇ ਦੀ ਗੱਲ ਦੇ ਵਿੱਚ ਆ ਕੇ, ਡਾਕਟਰ ਦੇ ਕੋਲ ਨਾ ਜਾ ਕੇ, ਡਾਕਟਰ ਦੀ ਗੱਲ ਨਾ ਮੰਨ ਕੇ ਕਿ ਡਾਕਟਰ ਟੈਸਟਾਂ 'ਚ ਠੱਗ ਲੂਗਾ, ਦਵਾਈਆਂ ਦੇ ਕੇ ਠੱਗ ਲੂਗਾ, ਤੇ ਉਹ ਆਪ ਹੀ ਠੱਗੇ ਗਏ ਭਾਜੀ। ਅੱਜ ਡਾਇਲਿਸਿਸ ਦੀ ਕਤਾਰਾਂ 'ਚ ਬੈਠੇ ਪੱਚੀ ਪੱਚੀ ਤੀਹ ਤੀਹ ਗੋਲੀਆਂ ਖਾ ਰਹੇ ਆ। ਐਡਾ ਮੋਟਾ ਸੂਆ ਪੱਟ 'ਚ ਮਾਰਦੇ ਤੇ ਡਾਇਲਿਸਿਸ ਕਰਦੇ ਆ, ਬੰਦਾ ਦੋ ਫੁੱਟ ਉੱਪਰ ਉਛਲਦਾ। ਉਹ ਨਹੀਂ ਡਰਨਾ ਉਹਨਾਂ ਨੇ, ਬਟ ਇਹ ਜ਼ਰੂਰ ਡਰ ਦੇਣਾ ਕਿ ਅੰਗਰੇਜ਼ੀ, ਭਾਜੀ ਅੰਗਰੇਜ਼ੀ ਗੋਲੀਆਂ ਕੋਈ ਨੁਕਸਾਨ ਨਹੀਂ ਕਰਦੀ, ਦੇਸੀ ਕੋਈ ਨੁਕਸਾਨ ਨਹੀਂ ਕਰਦੀ, ਬਸ਼ਰਤੇ ਕਿ ਤੁਸੀਂ ਕੁਆਲੀਫਾਈਡ ਡਾਕਟਰ ਕੋਲ ਜਾ ਕਰਕੇ ਵਧੀਆ ਤਰੀਕੇ ਨਾਲ ਟਾਈਮ ਕੱਢ ਕੇ ਆਪਣੀ ਸਿਹਤ ਲਈ ਇਲਾਜ ਕਰਾਓ।